ਲੈ, ਹਜੇ ਤੱਕ ਨਹੀਂ ਉੱਠਿਆ। ਬੇ ਉੱਠ ਜਿਆ ਕਰ, ਆ ਦੇਖ ਲੈ ਕਿੰਨਾ ਦਿਨ ਚੜ ਗਿਆ, ਪਿਆ ਰਹਿਣਾ ਲੱਤਾਂ ਮਸਾਲ ਕੇ।
ਕਿੱਥੇ ਉੱਠਿਆ ਜਾਂਦਾ ਮੇਰੇ ਤੋਂ?
ਕੋਈ ਕੰਮ ਧੰਦਾ ਕਰ ਲਿਆ ਕਰ, ਵਿਹਲਾ ਪਿਆ ਰਹਿਣਾ ਮੰਜੇ ਤੋੜੀ ਜਾਂਦਾ ਸਾਰਾ ਦਿਨ।
ਆਹੋ, ਮੰਜੇ ਤੋੜੀ ਜਾਂਦਾ ਸਾਰਾ ਦਿਨ। ਆ ਗਈ ਤੂੰ ਵੱਡੀ ਹੁਣ ਬੋਲਣ ਵਾਲੀ।
ਨਾ ਕੋਈ ਕੰਮ ਧੰਦਾ ਦੇਖ ਲਿਆ ਕਰ, ਪੈ ਕੇ ਸਰ ਜੂਗਾ।
ਕੀ ਕੰਮ ਕਰਾਂ ਮੈਂ?
ਖੇਤ ਵਗ ਜਿਆ ਕਰ।
ਖੇਤ ਕੀ ਕਰਨਾ ਦੱਸੀ ਮੈਨੂੰ? ਉਹ ਨਜ਼ਾਰੇ ਲੈਣੇ ਨੇ ਆਪਾਂ ਨੇ ਤਾਂ, ਉਹ ਹੈ ਤਾਂ ਗਿਆ ਵੱਡਾ ਕੰਮ ਕਰਨ ਵਾਸਤੇ।
ਅੱਛਾ, ਵੱਡੇ ਨੇ ਕਿਹਨੂੰ ਦੇਣਾ? ਉਹਦੇ ਰੰਨ ਨਹੀਂ ਕੰਨ ਨਹੀਂ।
ਓਏ ਆਪਣੀ ਆ, ਉਹਨੇ ਕਿਹੜਾ ਛਾਤੀ ਤੇ ਧਰ ਕੇ ਲੈ ਕੇ ਜਾਣਾ। ਹੁਣ ਤੂੰ ਕਿਉਂ ਰੰਗੀ ਜਾਂਦੀ ਮੈਨੂੰ ਦੱਸ ਦੇ, ਇੰਨੀ ਸੋਹਣੀ ਨੀਂਦ ਖਰਾਬ ਕਰਤੀ ਤੈਂ ਮੇਰੀ।
ਨੀਂਦ ਖਰਾਬ ਕਰਤੀ, ਸੁਪਨੇ ਲੈਂਦਾ ਸੀ ਤੂੰ ਤਾਂ।
ਉਹ ਸੁਪਨੇ ਤਾਂ ਤੂੰ ਬਸ ਨਜ਼ਾਰੇ ਕਿੱਥੇ ਲੈਣ ਦਿੰਨੀ ਐ ਤੂੰ? ਲਿਖਤੀ ਮੇਰੇ ਲੇਖਾਂ 'ਚ ਰੱਬ ਨੇ, ਮਾੜੀ ਕਿਸਮਤ ਮੇਰੀ, ਤੇਰੇ ਨਾਲ ਵਿਆਹ ਹੋ ਗਿਆ ਮੇਰਾ।
ਬੇ ਮਾੜੀ ਕਿਸਮਤ ਤਾਂ ਮੇਰੀ ਆ ਜਿਹੜਾ ਤੇਰੇ ਨਾਲ ਵਿਆਹ ਹੋ ਗਿਆ ਮੇਰਾ। ਇੱਥੇ ਤੁਹਾਡੇ ਪਿੰਡ 'ਚ ਵਿਆਹੀ ਗਈ, ਨਾ ਇੱਥੇ ਸਬਜ਼ੀ ਵਾਲਾ ਆਵੇ, ਨਾ ਇੱਥੇ ਬੱਸ ਆਵੇ, ਨਾ ਕੁਛ ਹੋਰ। ਮੈਂ ਤਾਂ ਫਸ ਗਈ ਉਰੇ ਆ ਕੇ। ਤੂੰ ਐ ਨਹੀਂ ਹੈਗਾ ਵੀ ਖੇਤ ਜਾ ਕੇ ਕੋਈ ਸਬਜ਼ੀ ਭਾਜੀ ਬੀਜ ਲਵੇਂ। ਨਾ ਇੱਥੇ ਸਬਜ਼ੀ ਵਾਲਾ ਆਉਂਦਾ ਸਾਰਾ ਦਿਨ, ਕਦੇ ਚਾਰ ਨਾਲ ਖਾਣੀ ਪੈਂਦੀ ਆ, ਕਦੇ ਚਟਨੀ ਕੁੱਟਣੀ ਪੈਂਦੀ ਆ।
ਆਹੋ, ਤਾਂ ਹੀ ਤਾਂ ਲਿੱਸੀ ਹੋ ਗਈ ਤੂੰ ਹਨਾ। ਬਾਤ ਤਾਂ ਦੇਖ ਮੇਰੀ ਸਾਲੇ ਦੀ ਕੰਨ ਪਾੜਦੀ ਜਾਂਦੀ ਐ। ਹੌਲੀ ਵੀ ਬੋਲ ਸਕਦੀ ਐ ਤੂੰ, ਹੌਲੀ ਨਹੀਂ ਬੋਲਿਆ ਜਾਂਦਾ ਤੇਰੇ ਤੋਂ?
ਨਹੀਂ, ਮੇਰੇ ਤੋਂ ਨਹੀਂ ਬੋਲਿਆ ਜਾਂਦਾ, ਮੇਰੇ ਤਾਂ ਐਡੀ ਹੋਈ ਆਵਾਜ਼ ਆ।
ਹੁਣ ਤੈਨੂੰ ਕੀ ਚਾਹੀਦਾ, ਕਿਉਂ ਰੰਗਦੀ ਐ, ਮੈਨੂੰ ਐ ਦੱਸ ਦੇ।
ਮੈਨੂੰ ਪੈਸੇ ਚਾਹੀਦੇ ਆ, ਮੈਂ ਪੇਕਿਆਂ ਨੂੰ ਜਾਣਾ ਆਪਦੇ, ਮੇਰੇ ਭਤੀਜੇ ਦਾ ਜਨਮ ਦਿਨ ਆ।
ਦੂਜੇ ਤੀਜੇ ਦਿਨ ਤੈਨੂੰ ਪੈਸੇ ਚਾਹੀਦੇ ਨੇ। ਇੱਕੋ ਤੇਰੇ ਭਾਈ ਨੇ ਐਡਾ ਚੌਣਾ ਜੰਮ ਰੱਖਿਆ, ਨਾ ਪਤਾ ਲੱਗਦਾ, ਮਹੀਨੇ ਬਾਅਦ ਇਹ ਕਹਿ ਦੇਣੀ ਆ, ਉਹਦਾ ਜਨਮ ਦਿਨ ਹੈ, ਉਹਦਾ ਜਨਮ ਦਿਨ ਹੈ।
ਫਿਰ ਸੁੱਖ ਨਾਲ ਪੰਜ ਭਤੀਜੇ ਨੇ, ਦੋ ਭਤੀਜੀਆਂ ਨੇ, ਤਿੰਨ ਭਾਈ ਨੇ ਮੇਰੇ।
ਹਾਂ ਹਾਂ, ਪੂਰੇ ਜੰਮ ਲੈਂਦੇ, ਕਬੱਡੀ ਵਾਲੀ ਟੀਮ ਬਣ ਜਾਂਦੀ, ਨਾਲੇ ਕ੍ਰਿਕਟ ਖੇਡਣ ਲੱਗ ਜਾਂਦੇ ਅੱਧੇ।
ਬਣ ਜੂਗੀ ਕੋਈ ਨਾ ਕਬੱਡੀ ਵਾਲੀ ਟੀਮ ਵੀ।
ਬਣ ਜੂਗੀ ਕੋਈ ਨਾ। ਮੇਰੇ ਕੋਲੇ ਕੋਈ ਨਹੀਂ ਹੈਗੇ ਪੈਸੇ, ਤੂੰ ਉਹ ਤੋਂ ਲੈ ਲੈ ਜਾ ਕੇ, ਜਾ ਭੱਗ ਜਾ।
ਕਿਹਦਾ?
ਭਾਈ ਤੋਂ ਲੈ ਲੈ, ਮੇਰੇ ਤੋਂ ਹੋਰ ਕੀ ਤੋਂ ਲਵੇਂਗੀ ਤੂੰ? ਉਸੇ ਕੋਲੇ ਤਾਂ ਹੈਗੇ ਕਬੀਲਦਾਰੀ।
ਆਹ ਤੂੰ ਨਾ ਆਪਦੇ ਅੱਲੇ ਪੱਲੇ ਕੁਛ ਰੱਖਿਆ ਕਰ।
ਉਹ ਤੂੰ ਛੱਡੇਗੀ ਤਾਂ ਹੀ, ਨਿੱਤ ਤਾਂ ਤੈਨੂੰ ਨਵਾਂ ਸੂਟ ਚਾਹੀਦਾ ਹੈਗਾ।
ਆ ਸੂਟ, ਸੂਟ ਕਦੋਂ ਸਮਾ ਕੇ ਦਿੱਤਾ ਮੈਨੂੰ? ਉਹ ਤਾਂ ਵਿਚਾਰੇ ਮੇਰੇ ਭਾਈ ਜਿਹੜੇ ਪੈਸੇ ਦੇ ਕੇ ਜਾਂਦੇ ਆ, ਉਹਨਾਂ ਦੇ ਮੈਂ ਸੂਟ ਲੈਣੀ ਆ, ਤੇਤੋਂ ਤਾਂ ਕਦੇ ਮੈਨੂੰ ਲੀਰ ਨਹੀਂ ਸਰੀ।
ਆਹੋ, ਭਾਈ ਦੇ ਕੇ ਜਾਂਦੇ ਨੇ ਤੇਰੇ, ਮੇਰੇ ਮੂਰੇ ਕੋਲੇ ਕੋਈ ਨਹੀਂ ਹੈਗੇ, ਜਾ ਲੈ ਲੈ ਉਸੇ ਚੋਂ ਲੈ ਲੈ, ਪੈ ਜਾਂਦੇ ਮੈਨੂੰ।
ਲੈ ਲਾ ਉਸੇ ਤੋਂ। ਹੁਣ ਪੈ ਨਾ ਜਾਈ, ਖੇਤ ਚ ਲਿਆ ਜਾ।
ਉਹੀ ਤਪਾਉਣ ਉਹ ਨਾ ਤਪਾਇਆ ਕਰ ਮੇਰੀ ਮਾਂ, ਜਾ ਭੱਗ ਜਾ ਉਰੋਂ।
ਨਾ ਤਪਾਇਆ ਕਰ।
ਲੱਗ ਜੂਗੀ ਬੋਲਣ ਯਾਰ, ਕਿਹੜਾ ਮਾੜਾ ਟਾਈਮ ਸੀ ਇਹਦੇ ਨਾਲ ਵਿਆਹ ਹੋ ਗਿਆ ਮੇਰਾ। ਤਾਂ ਸੁੱਖੀ ਦਿੰਦੀਆਂ ਨਹੀਂ ਪੂਰੀਆਂ ਹੁੰਦੀਆਂ। ਤਾਂ ਕਹਿੰਦੀ ਸਬਜ਼ੀ ਵਾਲਾ ਨਹੀਂ ਆਉਂਦਾ, ਉਹ ਮੇਰੇ ਸਾਲੇ ਰਿੰਗਣ ਲੱਗ ਰਹੇ ਨੇ, ਸਬਜ਼ੀ ਲੈ ਲੈ। ਕਿੱਧਰ ਬਾਕੀ ਹੋਣਾ? ਚਲ ਆਪਾਂ ਕੀ ਲੈਣਾ, ਆਪਾਂ ਤਾਂ ਲੈਣਾ ਦੇਣਾ।
ਭਾਜੀ, ਮੈਂ ਤੁਹਾਡੇ ਕੋਲ ਹੀ ਆਈ ਸੀ।
ਹਾਂ ਭਾਈ, ਦੱਸੋ।
ਮੈਨੂੰ ਪੈਸੇ ਚਾਹੀਦੇ ਸੀਗੇ।
ਭਾਈ, ਪੈਸੇ ਕੀ ਕਰਨੇ ਨੇ ਤੁਸੀਂ ਨੇ?
ਮੈਂ ਜੀ ਪੇਕਿਆਂ ਨੂੰ ਜਾਣਾ ਸੀ।
ਅੱਛਾ, ਪੇਕਿਆਂ ਨੂੰ ਜਾਣਾ ਸੀ ਭਾਈ ਤੁਸੀਂ?
ਹਾਂਜੀ।
ਭਾਈ, ਤੁਸੀਂ ਤੀਜੇ ਦਿਨ ਪੈਸੇ ਨੂੰ ਆ ਜਾਂਦੇ ਮੇਰੇ ਕੋਲੇ। ਮੇਰੇ ਕੋਲੇ ਪਤਾ ਅੱਜ ਪੈਸੇ ਕਿੱਥੋਂ ਆ ਗਏ? ਲਿਆ ਕੇ ਦੇ ਦੂੰ ਭਾਈ, 2 ਦਿਨ ਠਹਿਰਨਾ ਪਊਗਾ ਭਾਈ, ਦੋਜੀ ਤੋਂ ਲਿਆ ਦੂੰ, ਦੁੱਧ ਵਾਲੇ ਇਕੱਠੇ ਹੋ ਰਹੇ ਹੋਣੇ ਪੈਸੇ ਵੀ।
2 ਦਿਨ ਠਹਿਰ ਕੇ ਨਹੀਂ, ਮੈਨੂੰ ਤਾਂ ਜੀ ਅੱਜ ਹੀ ਚਾਹੀਦੇ ਨੇ, ਮੇਰੇ ਭਤੀਜੇ ਦਾ ਜਨਮ ਦਿਨ ਆ, ਮੈਂ ਜਾ ਕੇ ਆਉਣਾ।
ਫਿਰ ਅੱਜ ਤਾਂ ਨਹੀਂ ਹੈਗੇ ਭਾਈ, ਹੁਣ ਤੁਰਤ ਪੈਰ ਕਿੱਥੋਂ ਆਣਗੇ ਪੈਸੇ? ਪਹਿਲਾਂ ਤੁਸੀਂ ਵੀ ਸਿਆਣੇ, ਤੁਸੀਂ ਤਾਂ ਦੇ ਪੈਸੇ, ਤੀਜੇ ਦਿਨ ਦੇ ਪੈਸੇ। ਭਾਈ, ਉਹਨੂੰ ਵੀ ਕੰਮ ਨੂੰ ਕਹਿ ਦਿਆ ਕਰ, ਮਾੜਾ ਮੋਟਾ ਮੰਜੇ ਤੇ ਪਿਆ ਹੈ।
ਤੁਸੀਂ ਪੈਸੇ ਨਹੀਂ ਦੇਣੇ ਨਾ ਦਿਓ, ਪਰ ਉਹਨੂੰ ਨਾ ਕੁਛ ਕਹੋ।
ਭਾਈ, ਮੈਂ ਤਾਂ ਹੱਡ ਤੋੜਦਾ ਖੇਤਾਂ 'ਚ, ਉਹ ਤਾਂ ਵਿਹਲਾ ਪਿਆ ਭਾਈ, ਨਸ਼ੇ ਪੱਤੇ ਕਰਨ ਲੱਗ ਰਿਹਾ ਪਿਆ, ਉਹਨੂੰ ਤਾਂ ਕਿਹਾ ਕਰੋ ਨਾ ਤੁਸੀਂ ਮਾੜਾ ਮੋਟਾ।
ਦੇਖੋ ਭਾਈ ਜੀ, ਤੁਸੀਂ ਨਹੀਂ ਪੈਸੇ ਦੇਣੇ ਨਾ ਦੋ, ਪਰ ਉਹਨੂੰ ਨਾ ਕਹੋ, ਉਹ ਨਸ਼ੇ ਪੱਤੇ ਕੋਈ ਨਹੀਂ ਕਰਦਾ।
ਫਿਰ ਭਾਈ ਤੁਸੀਂ ਕਹਿਣ ਵੀ ਨਹੀਂ ਦਿੰਦੇ, ਉੱਤੋਂ ਕਹਿਣ ਦਾ ਤਾਂ ਫਰਜ਼ ਬਣਦਾ ਮੇਰਾ ਨਾ ਭਾਈ।
ਦੇਖ ਲੈ, ਫੇਰ ਪੈ ਗਿਆ। ਬੇ ਉੱਠ, ਮੇਰੀ ਗੱਲ ਸੁਣ।
ਉਹ ਕੀ ਤੇਰੇ ਗੋਲਾ ਗੜ ਗਿਆ ਮੇਰੇ ਸਾਲੇ ਦੀ, ਤੂੰ ਸੌਣੇ ਨਹੀਂ ਦਿੰਦੀ ਹੈਗੀ, ਬਿੰਦ ਕੁ ਬਾਅਦ ਫੇਰ ਆ ਜਾਣੀ ਐ। ਉਹ ਤੇਰਾ ਫੁੱਫੜ ਸਬਜ਼ੀ ਵਾਲਾ ਆ ਰਿਹਾ ਸੀ, ਕਹਿੰਦੀ ਸਬਜ਼ੀ ਵਾਲਾ ਨਹੀਂ ਆਉਂਦਾ ਪਿੰਡ 'ਚ।
ਬੇ ਉਹਦੇ ਗੋਲੀ ਮਾਰ ਤੂੰ, ਮੈਨੂੰ ਨਹੀਂ ਦਿੱਤੇ ਪੈਸੇ, ਭਾਈ ਜੀ ਨੇ ਜਵਾਬ ਦੇਤਾ।
ਕੀ ਹੋ ਗਿਆ ਹੁਣ? ਫਿਰ ਹੁਣ ਕੀ ਚਾਹੁੰਦੀ ਐ ਤੂੰ?
ਕਹਿੰਦੇ ਤੀਜੇ ਦਿਨ ਪੈਸੇ, ਤੀਜੇ ਦਿਨ ਪੈਸੇ। ਕਹਿੰਦੇ ਉਹਨੂੰ ਕਹਿ ਦਿਆ ਕਰ ਨਸ਼ੇ ਪੱਤਿਆਂ 'ਚ ਪਿਆ ਪਿਆ, ਉਹ ਤਾਂ ਵਿਹਲਾ, ਉਹ ਤਾਂ ਐਂ। ਮੈਨੂੰ ਵੀ ਗੱਲਾਂ ਸੁਣਨੀਆਂ ਪੈਂਦੀਆਂ ਨੇ ਤੇਰੇ ਕਰਕੇ।
ਨਾ ਨਸ਼ੇ ਪੱਤੇ ਕਰਨੇ ਸੌਖੇ ਨੇ?
ਸੌਖੇ ਨੇ ਇਹ ਤੇ। ਮੈਂ ਤਾਂ ਰੋਟੀ ਬੰਨੀ ਬੈਠੀ ਹੁੰਨੀ ਆ, ਦਾਲ ਸਬਜ਼ੀ ਵਾਲਾ ਨਹੀਂ ਆਉਂਦਾ ਕੋਈ, ਨਾ ਤੂੰ ਲਿਆ ਕੇ ਦਿੰਨਾ, ਆਪ ਨਸ਼ੇ ਕਰਕੇ ਪੈ ਜਾਣਾ। ਮੇਰੀ ਗੱਲ ਇੱਕ ਸੁਣ ਲੈ ਕੰਨ ਖੋਲ ਕੇ।
ਹਾਂ ਦੱਸ, ਕੀ ਤੇਰੀ ਗੱਲ ਸੁਣਾ।
ਉਹ ਤਾਂ ਹੈਗਾ ਹੀ ਆ ਛੜਾ, ਉਹਦੇ ਤੇ ਨਾ ਰਾਨਾ ਨਾ ਕਾਨਾ ਕੋਈ ਅੱਗੇ ਪਿੱਛੇ। ਜੇ ਤੂੰ ਆਪਦਾ ਘਰ ਵਸਾਉਣਾ ਤਾਂ ਅੱਡ ਹੋ ਜਾ, ਨਹੀਂ ਮੈਂ ਵੀ ਚਲੀ ਜਾਣਾ ਆਪਦੇ ਪੇਕਿਆਂ ਨੂੰ।
ਅੱਛਾ, ਹੁਣ ਤੂੰ ਕੀ ਚਾਹੁੰਦੀ, ਮੈਂ ਉੱਜੜ ਜਾ ਰਹਾ ਵਗ ਜਾ ਘਰੋਂ ਮੈਂ ਹੁਣ?
ਨਾ ਨਾ, ਉਹਦੇ ਹੱਥ 'ਚ ਕਬੀਲਦਾਰੀ ਦਿੱਤੀ ਪਈ ਆ ਸਾਰੀ, ਨਾ ਮੇਰੇ ਕੋਲ ਤਾਂ ਪੰਜੀ ਨਹੀਂ ਹੁੰਦੀ।
ਮੇਰੀ ਗੱਲ ਸੁਣ ਲੈ, ਅੱਡ ਹੋਣ ਨੂੰ ਕਹਿੰਦੀ ਹੁਣ ਤੂੰ?
ਹਾਂ, ਮੈਂ ਤਾਂ ਅੱਡ ਹੋਣਾ।
ਅੱਡ ਹੋ ਜਾਂਦੇ ਆ। ਖੇਤੀਬਾੜੀ ਤਾਂ ਪਹਿਲੀ ਅੱਡ ਐ, ਡੰਗਰ ਆਪਣੇ ਅੱਡ ਨੇ। ਆ ਬਾਪੂ ਘਰ ਪਾ ਗਿਆ ਸੀਗਾ, ਕੰਧ ਨਿਕਲਣੀ ਰਹਿ ਗਈ, ਮੈਨੂੰ ਲੱਗਦਾ ਤੂੰ ਹੁਣ ਉਹ ਕਢਾਏਂਗੀ।
ਚਾਹੇ ਜੋ ਮਰਜ਼ੀ ਕਰ, ਜੇ ਘਰ ਵਸਾਉਣਾ ਤਾਂ ਆਪਦਾ ਅੱਡ ਹੋ, ਆਪਦੀ ਲਾਣੇਦਾਰੀ ਆਪਦੇ ਹੱਥ 'ਚ ਲੈ।
ਕੋਈ ਗੱਲ ਨਹੀਂ, ਲੈ ਲੈਣਾ ਮੈਂ ਲਾਣੇਦਾਰੀ ਹੱਥ।
2 ਕਿੱਲੇ ਨੇਗੇ, ਉਹ ਵੀ ਵੇਚ ਕੇ ਖਾ ਜੂ। ਖਬਰਾਂ ਉਹਦਾ ਜਿਹੜਾ ਆਪਾਂ ਨੂੰ ਨਹੀਂ ਪੈਸੇ ਧਰਾਉਂਦਾ ਹੱਥ ਤੇ, ਖਬਰਾਂ ਕੋਈ ਬਾਹਰੇ ਮੂੰਹ ਮਾਰਦਾ ਹੋਵੇ।
ਲੱਗਦਾ ਤਾਂ ਮੈਨੂੰ ਵੀ ਆਈਆਂ, ਉਹ ਵੜਦਾ ਨਹੀਂ ਹੈਗਾ ਘਰੇ ਜਿਹੜਾ ਇੰਨੇ ਇੰਨੇ ਦਿਨ, ਉਹ ਗੜਬੜ ਤਾਂ ਮੈਨੂੰ ਵੀ ਲੱਗਦੀ ਐ।
ਹੋਰ ਉਹਨੇ ਕਿਹਨੂੰ ਦੇਣੇ ਨੇ ਪੈਸੇ?
ਚੱਲ ਕੋਈ ਨਹੀਂ, ਹੁਣ ਕੀ ਬਣਾਏਂਗੀ ਦੱਸ, ਕੀ ਲੈ ਕੇ ਆਵਾਂ ਹੁਣ ਖੇਤੋਂ ਸਬਜ਼ੀ ਸੁਬਜ਼ੀ? ਮੈਂ ਮਾਰਿਆ ਵਾਂ ਕਿਹੜਾ ਖੇਤ।
ਕੋਈ ਲੈ ਆਈ ਸਲਗਮ ਮੂਲੀਆਂ ਦੀ ਸਬਜ਼ੀ, ਦੇਖ ਲੈ ਜੇ ਕੁਛ ਹੈਗਾ ਉੱਥੇ।
ਹੈਗੀਆਂ ਨੇ ਸਲਗਮ ਮੂਲੀਆਂ ਤਾਂ, ਪਰੌਂਠੇ ਬਣਾ ਲਈ ਫਿਰ। ਐਂ ਕਰ, ਮੈਂ ਜਾਨਾ ਮੂਲੀਆਂ ਲਿਆ ਦੇਣਾ।
ਆਹ ਖਵਾਉਣੀ ਆ ਤੈਨੂੰ ਤਲ ਕੇ ਪਰੌਂਠੇ।
ਫੜਦੀ ਤਾਂ ਨਹੀਂ ਉੱਤੇ ਤਾਂ ਅੱਗੇ ਚੜ ਗਈ, ਪੈਣ ਵੀ ਨਹੀਂ ਦਿੰਦੀ ਹੈਗੀ ਡੈਣ। ਚੰਗਾ ਜਾਨਾ ਫਿਰ ਮੈਂ ਤਾਂ।
ਹੁਣ ਉੱਥੇ ਜਾ ਕੇ ਨਾ ਪੈ ਜੀ ਲੱਤਾਂ ਨਸਾਲ ਕੇ, ਮੁੜੇ ਆਈ ਲੈ ਕੇ।
ਓਏ ਮੁੜੇ ਆਉਂਗਾ, ਪਹਿਲਾਂ ਜਾਨ ਤਾਂ ਦੇ ਦੇ। ਗਲ ਤੇ ਤਾਂ ਤਲਵਾਰ ਧਰ ਲੈਣੀ ਆ ਤੂੰ ਮੇਰੇ ਤੇ।
ਜਾ ਤੁਰ ਜਾ। ਸਾਰਾ ਦਿਨ ਦਿਮਾਗ ਖਰਾਬ ਕਰੀ ਰੱਖਦੇ ਨੇ। ਇੱਕੋ ਛੜਾ ਪਤਾ ਨਹੀਂ ਕਿੱਧਰ ਤੁਰਿਆ ਜਾਂਦਾ, ਪਤਾ ਨਹੀਂ ਕਿਹਨੂੰ ਖਵਾਉਂਦਾ ਗਾ। ਜਿਹੜੇ ਚਾਰ ਸਿੱਲੜ ਹੈਗੇ ਨੇ, ਉਹ ਵੀ ਮੈਨੂੰ ਲੱਗਦਾ ਪਾਊਗਾ ਕਿਸੇ ਦੇ ਬੱਬਰ 'ਚ। ਚੱਲ ਮੈਂ ਵੀ ਕੀ ਮੈਸ ਮੂਹਰੇ ਬੀਨ ਵਜਾਉਣੀ ਆ, ਮੈਨੂੰ ਪਤਾ ਇਹ ਤੇ ਅਸਰ ਤਾਂ ਕੋਈ ਹੋਣਾ ਨਹੀਂ। ਮੈਂ ਤਾਂ ਆਪਦਾ ਕੰਮ ਧੰਦਾ ਨਿਬੇੜਾ ਕੋਈ ਜਾ ਕੇ ਅੰਦਰ।
ਆਹਾ, ਮਿਹਨਤ ਤਾਂ ਮਿਹਨਤ ਹੀ ਹੁੰਦੇ ਆ, ਟਰੈਕਟਰ ਦੇ ਗੁੱਲੇ ਵਰਗੀਆਂ ਮੂਲੀਆਂ ਪਈਆਂ ਨੇ।
ਗੱਲ ਸੁਣ ਲੈ ਮੇਰੀ,
ਹਾਂ ਬਾਈ।
ਅੱਜ ਤੋਂ ਬਾਅਦ ਆਪਾਂ ਅੱਡਾਂ ਨਾਲੇ।
ਫਿਰ ਅੱਡ ਤਾਂ ਹੈਗਾ ਬਾਈ ਤੂੰ ਆ ਦੇਖ।
ਉਹ ਅੱਡ ਤਾਂ ਹੈਗਾ, ਇਸ ਤੋਂ ਬਾਅਦ ਤੈਨੂੰ ਰੋਟੀ ਰੂਟੀ ਨਹੀਂ ਮਿਲਦੀ ਹੈਗੀ ਨਾਲੇ ਇਸ ਤੋਂ ਬਾਅਦ ਘਰੇ, ਠੀਕ ਹੈ?
ਚੱਲ ਰੋਟੀ ਦਾ ਬਾਈ ਕੋਈ ਨਾ, ਮੈਂ ਆਪ ਪਕਾ ਕੇ ਖਾ ਲੂੰਗਾ। ਪਹਿਲਾਂ ਮੈਨੂੰ ਤੂੰ ਐਂ ਦੱਸ, ਕੰਮ ਕਰ ਲਿਆ ਕਰ ਤੂੰ, ਮੂਲੀਆਂ ਮਾਲੀਆਂ ਗੁੱਡ ਲਿਆ ਕਰ, ਦੀਂਦੇ ਨੇ ਮੂਲੀਆਂ ਦੇਖ ਸਾਡੀਆਂ।
ਉਹ ਕੋਈ ਨਹੀਂ, ਹੋ ਜਾਣਗੀਆਂ ਮੂਲੀਆਂ ਮੇਰੀਆਂ ਵੀ, ਦੇਖ ਕੇ ਤੇਰੀਆਂ ਮੂਲੀਆਂ ਮੈਂ।
ਇਹ ਮੇਰੀ ਮਿਹਨਤ ਦਾ ਰੰਗ ਹੈ, ਇੱਕ ਤੇਰੀ ਮਿਹਨਤ ਦੇਖ ਬਾਈ।
ਉਹ ਕੋਈ ਨਹੀਂ, ਕੋਈ ਨਹੀਂ, ਮੈਂ ਤਾਂ ਆਪੇ ਦੇਖ ਲੂੰਗਾ ਯਾਰ, ਕੋਈ ਗੱਲ ਨਹੀਂ।
ਚੱਲ ਮੈਂ ਤਾਂ ਕੀ ਲੈਣਾ ਬਾਈ।
ਇਹਦੇ ਪਤੰਦਰ ਦੇ ਮੂਲੀਆਂ ਇੰਨੀਆਂ ਵਧੀਆ ਕਿਵੇਂ ਹੋ ਗਈਆਂ? ਮੇਰੇ ਸਪਰੇਅ ਤਾਂ ਮੈਂ ਵੀ ਕਰਦਾ ਯਾਰ, ਮੇਰੇ ਕਿਉਂ ਨਹੀਂ ਹੁੰਦੀਆਂ ਹੈਗੀਆਂ ਸਾਲੀਆਂ? ਚਲ ਐਂ ਕਰੂੰ, ਅੱਜ ਜਦੋਂ ਜਾਊਂਗਾ ਨਾ ਇਹਦੀਆਂ ਪੱਟ ਕੇ ਲੈ ਜਾਊਂਗਾ।
ਉਹ ਜਿਵੇਂ ਮਾਮਾ ਨੂੰ ਨੇ ਪੁੱਤਰ ਪਿਆਰੇ, ਭਗਤ ਪਿਆਰੇ ਰੱਬ ਨੂੰ, ਭਗਤ ਪਿਆਰੇ ਰੱਬ ਨੂੰ। ਆਏ ਕੋਈ ਕਰਮਾ ਮਾਰੀ ਜੜੀ ਬੂਟੀ ਇੱਥੇ, ਇਹਨਾਂ ਹੀ ਕੱਖਾਂ ਕਾਨੇ ਜਾਂ ਚ ਹੁੰਦੀ ਐ। ਇਹ ਗੋਹ ਦੀ ਪੈੜ ਤੇ ਪਈ ਐ ਇੱਥੇ। ਇਹ ਵੀ ਕੌੜ ਤੁੰਬੇ ਹੀ ਪਏ ਨੇ। ਇਹ ਵੀ ਪੇਟ ਦੀ ਫੱਕੀ ਦੇ ਕੰਮ ਆਣਗੇ, ਦੇਵਾਂਗੇ ਕਿਸੇ ਮਾਈ ਨੂੰ। ਇੱਥੇ ਕੋਈ ਕੁੱਡ ਖੱਡ ਚ ਕੋਈ ਅੱਜ ਕਿਹਦਾ ਮੂੰਹ ਵੇਖ ਕੇ ਆਇਆ ਭਗਤਾ, ਕੁਝ ਵੀ ਨਹੀਂ ਕੋਈ ਜੜੀ ਬੂਟੀ ਚਮਕਦੀ ਐ ਕੋਈ ਕਿਤੇ ਕੁਛ ਐਵੇਂ ਨਾ ਖਾਲੀ ਚੱਲਣਾ ਪੈ ਜੇ ਵਾਪਸ ਭਗਤਾ। ਉਹ ਜਯੋ ਗੁਰੂ ਗੋਰਖਨਾਥਾ, ਕਿਤੋਂ ਪੱਟ ਕੇ ਕੋਈ ਆ ਮਿਲ ਗਈ ਜੜੀ ਬੂਟੀ, ਕਿੱਥੇ ਰੱਖੀ ਐ ਦੇਖ ਲੁਕੋ ਕੇ। ਵਾਹ ਓ ਵਾਹ ਵਾਹ ਵਾਹ, ਪੈ ਦੀ ਮਿਹਨਤ ਪੱਲੇ। ਆਹਾ, ਇਹਦਾ ਬਣੂਗਾ ਮਮੀਰੇ ਦਾ ਸੁਰਮਾ। ਇਹਨੂੰ ਪੀਸ ਕੇ 12 ਜੜੀਆਂ ਬੂਟੀਆਂ ਪਾ ਕੇ ਇਹ ਤੋੜੂਗੀ ਅੱਖਾਂ ਦੇ ਦੁੱਖੇ ਚੱਕੂਗੀ। ਚਿੱਟਾ ਮੋਤੀਆ, ਕਾਲਾ ਮੋਤੀਆ, ਅੱਖਾਂ 'ਚੋਂ ਪਾਣੀ ਨਿਕਲਦਾ ਹੋਵੇ, ਲਾਲੀ ਹੋਵੇ, ਦੂਰੋਂ ਪਛਾਣ ਨਾ ਆਉਂਦੀ ਹੋਵੇ, ਇਹਦਾ ਮਮੀਰੇ ਦਾ ਸੁਰਮਾ ਬਣੂਗਾ ਵਧੀਆ। ਇੱਕ ਬਣਾਵਾਂਗੇ ਇਹਦੀ ਗੈਸ ਵਾਲੀ ਮਮੀਰੇ ਦੀ ਸ਼ੀਸ਼ੀ, ਇਹ ਦੇਵਾਂਗੇ ਕਿਸੇ ਭਗਤ ਨੂੰ, ਭਲਾ ਹੋਊਗਾ ਕਿਸੇ ਭਗਤ ਦਾ, ਭਲਾ ਹੋਊਗਾ, ਪ੍ਰਮਾਤਮਾ ਭਲਾ ਕਰੇ। ਰਾਮ ਬਈ ਸੱਚੇ ਪਾਤਸ਼ਾਹ। ਹੋਰ ਵੀ ਕਿਤੋਂ ਮਿਹਨਤ ਪੱਲੇ ਪਊਗੀ ਹਲੇ। ਕਿਸੇ ਮਾਈਆਂ ਦੇ ਅੱਜ ਕੱਲ੍ਹ ਗੈਸ ਤੇਜ਼ਾਬ ਸਾਹ ਕਰਕੇ ਬਹੁਤ ਬਣਦਾ, ਇਹਦੀ ਵੀ ਕੋਈ ਫੱਕੀ ਬਣਾ ਲੈਂਦੇ, ਕੋਈ ਲੱਗ ਜਾਂਦੀ। ਕੁਛ ਵੀ ਨਜ਼ਰ ਹੀ ਨਹੀਂ ਆ ਰਿਹਾ ਤੇ ਕਿੱਥੇ ਚਲੀਆਂ ਗਈਆਂ ਜੜੀਆਂ ਬੂਟੀਆਂ। ਆਹ ਪਈ ਹੈ ਇੱਕ ਜੜੀ ਬੂਟੀ ਹੋਰ, ਇਹਦੀ ਬਣਾਵਾਂਗੇ ਫੱਕੀ। ਇਹ ਚੱਕੂਗੀ ਮਾਈਆਂ ਦਾ ਭਾਈਆਂ ਦਾ ਤੇਜ਼ਾਬ ਗੈਸ। ਉਹ ਆਹ ਕਿਹੜਾ ਭਲਾ ਮਾਨਸ ਖਾਲੀ ਕਰਕੇ ਛਿੱਟ ਗਿਆ। ਕੋਈ ਅੱਧ ਪਚੱਧ ਤਾਂ ਰੱਖ ਦਿੰਦਾ ਭੁੱਖਿਆ, ਉਹ ਭੁੱਖੀ ਨੀਤ ਦਿਆ ਮਾੜਿਆ, ਤੇਰਾ ਬਹਿ ਜੇ ਬੇੜਾ, ਇਹਦੇ ਵਿੱਚ ਤਾਂ ਰੱਖ ਜਾਂਦਾ ਕੁਛ, ਖਾਲੀ ਕਰਕੇ ਸੁੱਟ ਗਿਆ ਉਰੇ। ਉਹ ਭਗਤਾ, ਕਿੱਦਾਂ ਬਾਬਿਆਂ ਨਾਲ ਗੁੱਸੇ ਬੋਲਦਾ ਨਹੀਂ, ਕਿੱਦਾਂ ਕਿੱਧਰ ਫਿਰਦਾ?
ਹਾਂਜੀ ਬਾਬਾ ਜੀ। ਨਹੀਂ ਨਹੀਂ ਬਾਬਾ ਜੀ, ਗੁੱਸੇ ਨਹੀਂ, ਵੈਸੇ ਦੱਸੋ ਜੀ।
ਬਾਬਿਆਂ ਨੂੰ ਭੁੱਖ ਲੱਗੀ ਆ, ਕੋਈ ਖਾਣ ਪੀਣ ਨੂੰ ਹੈ ਕੋਈ ਉਹਦੇ?
ਉਹ ਬਾਬਾ, ਮੈਂ ਤਾਂ ਆਪ ਉਰੇ ਖੇਤਾਂ 'ਚ ਗਾਜਰ ਮੂਲੀਆਂ ਖਾਂਦਾ ਫਿਰਦਾ, ਮੇਰੇ ਤਾਂ ਆਪ ਘਰ ਵਾਲੀ ਰੁੱਸ ਕੇ ਗਈ ਹੋਈ ਆ, ਮੈਂ ਆਪ ਭਟਕਦਾ ਫਿਰਦਾ ਉਰੇ ਖੇਤਾਂ 'ਚ।
ਤੂੰ ਵੀ ਭੁੱਖਾ ਹੀ ਫਿਰਦਾ ਹੈ।
ਹੋਰ ਭੁੱਖਾ ਹੀ ਫਿਰਦਾ ਬਾਬਾ। ਨਾਲੇ ਉਰੇ ਕੀ ਕਰਦਾ ਬਾਬਾ ਤੂੰ?
ਚਲੋ ਭਗਤ,
ਉੱਧਰ ਜਾ, ਪਿੰਡ 'ਚ ਫੇਰੀ ਪਾ ਕੇ ਆ, ਉੱਥੇ ਮਿਲੂਗਾ ਖਾਣ ਪੀਣ ਨੂੰ ਕੁਝ।
ਚਲੋ ਪਿੰਡ ਚ ਚਲੇ ਜਾਂਦੇ ਆ, ਆਰਾਮ ਕਰਕੇ 2 ਮਿੰਟ। ਆਊਗਾ ਕੋਈ ਰੱਬ ਦਾ ਪਿਆਰਾ ਭਗਤ ਵਿਚਾਰਾ।
ਵਾਹਿਗੁਰੂ, ਜੈ ਗੁਰੂ ਗੋਰਖਨਾਥ, ਜੈ ਸੰਤ।
ਪਤੰਦਰ ਨੇ ਤਾਂ ਗੰਡੇ ਗੁੰਡੇ ਵੀ ਲਾਏ ਦਿੱਤੇ, ਦੇਖ ਲੈ। ਆ ਬਾਬਾ ਕਿਵੇਂ ਬੈਠਿਆ ਰੇ, ਖੇਤਾਂ 'ਚ ਕੀ ਕਰਨ ਆ ਗਿਆ ਸੀ? ਉਹ ਜੈ ਹੋ ਬਾਬਿਆਂ ਦੀ।
ਜੈ ਹੋ ਭਗਤਾ, ਜੈ ਹੋ।
ਉਹ ਬਾਬਾ, ਇੱਥੇ ਕੀ ਕਰਨ ਆ ਗਿਆ ਤੂੰ ਖੇਤਾਂ 'ਚ?
ਉਹ ਇੱਧਰ ਕੋਈ ਜੜੀਆਂ ਬੂਟੀਆਂ ਲੱਭਦੇ ਫਿਰਦੇ ਸੀਗੇ।
ਇੱਥੇ ਕਿਹੜੀਆਂ ਜੜੀਆਂ ਬੂਟੀਆਂ ਨੇ ਬਾਬਾ?
ਮਿਲ ਜਾਂਦੀਆਂ ਨੇ, ਬੜੀਆਂ ਜੜੀਆਂ ਬੂਟੀਆਂ ਮਿਲ ਜਾਂਦੀਆਂ ਨੇ ਇੱਥੇ ਨਹਿਰਾਂ ਨਾਲੇ।
ਅੱਛਾ ਜੀ, ਫਿਰ ਕੀ ਕੰਮ ਆਉਂਦੀ ਜੜੀ ਬੂਟੀ ਕੋਈ ਬਾਬਾ?
ਬਹੁਤ ਵਧੀਆ ਸੁਰਮੇ ਸ਼ਰਮੇ ਬਣਦੇ ਨੇ, ਦਵਾਈਆਂ ਬਣਦੀਆਂ ਨੇ ਇਹਦੀਆਂ ਤੇ।
ਅੱਛਾ ਅੱਛਾ, ਠੀਕ ਹੈ ਬਾਬਾ, ਠੀਕ ਹੈ।
ਬੜੇ ਦੁੱਖ ਤੋੜਦੀਆਂ ਨੇ ਇਹ।
ਚੱਲ ਵਧੀਆ ਗੱਲ ਹੈ ਫਿਰ ਤਾਂ ਬਾਬਾ, ਫਾਇਦੇ ਦੇ ਕੰਮ ਕਰਦੇ ਆ ਤੁਸੀਂ।
ਤੂੰ ਕਿੱਧਰ ਫਿਰਦਾ ਭਗਤਾ?
ਉਹ ਮੈਂ ਤਾਂ ਕੁਛ ਨਹੀਂ ਬਾਬਾ, ਖੇਤ ਆਏ ਦੀਗਾ, ਉਹ ਤੀਵੀਂ ਬੋਲੀ ਜਾਂਦੀ ਹੈ ਘਰੇ, ਇੱਥੇ ਟਾਈਮ ਪਾਸ ਹੋ ਜਾਂਦਾ ਖੇਤ ਚ ਆ ਕੇ।
ਕਲੇਸ਼ ਰਹਿੰਦਾ ਘਰੇ?
ਕਲੇਸ਼ ਬਾਹਲਾ ਕਲੇਸ਼ ਰਹਿੰਦਾ, ਕੀ ਦੱਸੀਏ ਤੈਨੂੰ।
ਅੱਜ ਬਾਬਿਆਂ ਨੂੰ ਭੁੱਖ ਲੱਗੀ ਆ, ਕੋਈ ਖਾਣ ਪੀਣ ਵਾਲੀ ਚੀਜ਼ ਨਹੀਂ ਪਈ ਤੇਰੇ ਮੋਟਰ ਮੋਟਰ ਤੇ।
ਖਾਣ ਨੂੰ ਬਾਬਾ ਮੇਰੇ ਤਾਂ ਤੀਵੀਂ ਖਾਣ ਨੂੰ ਪੈਂਦੀ ਹੈ, ਤੈਨੂੰ ਕੀ ਖਵਾਵਾਂ ਹੁਣ ਮੈਂ? ਮੈਨੂੰ ਅੱਜ ਉਹਨੇ ਮੂਲੀਆਂ ਮੰਗਾਈਆਂ ਤੇ ਖੇਤਾਂ 'ਚ ਨਾਲੇ ਕਿਹੜੇ ਪਰੌਂਠੇ ਨੇ ਉਰੇ, ਸਬਜ਼ੀਆਂ ਨੇ।
ਉਹ ਸੋਨੂੰ ਦਾ ਲੋਕ ਅੰਦਾ ਦਾਤਾ ਕਹਿੰਦੇ ਨੇ, ਤੁਹਾਡੇ ਖੇਤਾਂ 'ਚ ਬੜਾ ਅੰਨ ਉੱਗਿਆ ਹੁੰਦਾ, ਲੈ ਆ ਕੁਛ ਖਾਬਾ, ਗਾਜਰ ਮੂਲੀ ਸ਼ਗਮਲ ਹੋਵੇ ਕੋਈ ਬਾਬਿਆਂ ਦੇ।
ਮੂਲੀਆਂ ਖਾ ਲੇਗਾ ਬਾਬਾ?
ਖਾ ਲਾਂਗੇ ਭਗਤਾ, ਖਾ ਲਾ।
ਲਿਆ ਮੈਂ ਫਿਰ ਮੂਲੀਆਂ।
ਲਿਆ ਮੂਲੀ ਲਿਆ।
ਚੱਲ ਮੈਂ ਮੂਲੀਆਂ ਲੈ ਕੇ ਆਇਆ ਫਿਰ, ਤੂੰ ਬੈਠ ਇੰਨੇ।
ਉਹ ਭਗਤਾ ਹੀ ਨਹੀਂ ਹੈਗਾ ਮੂਲੀਆਂ ਲੈ ਕੇ, ਮੂਲੀਆਂ ਪਤਾ ਨਹੀਂ ਉਹਨੂੰ ਪੱਟਦੀਆਂ ਨੇ, ਪਤਾ ਨਹੀਂ ਉਹ ਮੂਲੀਆਂ ਨੂੰ ਪੱਟਦਾ, ਟਾਈਮ ਹੀ ਬਹੁਤ ਲਾਤਾ,
ਉਹ ਲੈ ਬਾਬਾ, ਤੂੰ ਤਾਂ ਛਕ ਮੂਲੀਆਂ।
ਬੜਾ ਚਿਰ ਲਾਇਆ ਭਗਤਾ। ਉਹ ਜਿਉਂਦਾ
ਬਸ ਤੈਨੂੰ ਕੀ ਦੱਸਾਂ, ਮੂਲੀਆਂ ਦੇਖ ਕਿੱਡੀਆਂ ਕਿੱਡੀਆਂ ਨੇ, ਟਾਈਮ ਤਾਂ ਹੁਣ ਲੱਗੇ ਜਾਂਦਾ, ਜ਼ੋਰ ਲਗਾਉਂਦੀਆਂ ਨੇ ਪੱਟਣ ਵੇਲੇ ਇਹ।
ਬੜੀ ਵਧੀਆ ਮੂਲੀਆਂ ਨੇ।
ਹੋਰ ਹੋਰ ਹੋਰ, ਉਹ ਛਕ ਮੂਲੀਆਂ ਬਾਬਾ।
ਇਹ ਆਪਣੇ ਖੇਤ ਚੋਂ ਵੀ ਲੈ ਕੇ ਆਏ,
ਆਪਣੇ ਖੇਤ 'ਚ ਹੀ ਹੁੰਦੀਆਂ ਨੇ ਬਾਬਾ, ਹੋਰ ਕਿੱਥੇ ਹੁੰਦੀਆਂ ਨੇ ਇਹ?
ਕਿਤੇ ਹੋਰੇ ਕਿਸੇ ਦਾ ਨੁਕਸਾਨ ਕਰਿਆ ਹੋਵੇ।
ਉਹ ਨਾ ਨਾ ਬਾਬਾ, ਆਪਣੇ ਖੇਤ 'ਚੋਂ ਲੈ ਕੇ ਆਇਆ।
ਉਹ ਕਦੇ ਬੇਈਮਾਨੀ ਨਹੀਂ ਕਰੀ ਹੁੰਦੀ।
ਉਹ ਨਾ ਨਾ, ਖਾ ਬਾਬਾ ਤੂੰ ਮੂਲੀਆਂ। ਲੈ ਮੈਂ ਛਿੱਲ ਕੇ ਦਿੰਨਾ ਬਾਬਾ, ਤੂੰ ਖਾ, ਹੋਰ ਛਿੱਲ ਦਿੰਨਾ ਮੈਂ।
ਲੈ ਭਗਤਾ, ਤੈਂ ਬਾਬਿਆਂ ਦਾ ਭੁੱਖਾਂ ਦਾ ਢਿੱਡ ਭਰਿਆ, ਬਾਬੇ ਤੈਨੂੰ ਵਰਦਾਨ ਦੇ ਕੇ ਜਾਂਦੇ ਨੇ ਹੁਣ ਇੱਕ।
ਹਾਂਜੀ ਬਾਬਾ ਜੀ। ਉਹ ਬਾਬਾ ਮੈਂ ਨਹੀਂ ਮੰਨਦਾ ਵਰਦਾਨਾਂ ਨਾਲ, ਤੇਰਾ ਢਿੱਡ ਭਰ ਗਿਆ ਇੰਨੀ ਬਹੁਤ ਆ ਮੈਨੂੰ ਤਾਂ।
ਉਹ ਨਹੀਂ ਬਾਬੇ, ਤੇਰਾ ਅੰਨ ਪਾਣੀ ਖਾਧਾ ਹੈ, ਮੂਲੀਆਂ ਖਾਧੀਆਂ ਨੇ, ਬਾਬੇ ਤੈਨੂੰ ਵਰਦਾਨ ਦੇ ਕੇ ਜਾਂਦੇ, ਤੇ ਜੋ ਵੀ ਮਨ ਚ ਇੱਛਾ ਧਾਰੇਗਾ, ਇੱਛਾ ਤੇਰੀ ਪੂਰੀ ਹੋਊਗੀ।
ਐਂ ਥੋੜੀ ਹੁੰਦਾ ਹੁੰਦਾ ਬਾਬਾ, ਉਹ ਵੀ ਅੱਜ ਦੇ ਯੁੱਗ 'ਚ।
ਉਹ ਸਾਡਾ ਵਰਦਾਨ ਝੂਠਾ ਨਹੀਂ ਹੁੰਦਾ ਭਗਤਾ, ਤੂੰ ਅੱਖਾਂ ਮੀਚ ਕੇ ਧਿਆਨ ਲਾ ਕੇ ਜਦੋਂ ਬਾਬਿਆਂ ਨੂੰ ਯਾਦ ਕਰੇਗਾ, ਵਰਦਾਨ ਤੇਰਾ ਪੂਰਾ ਹੋਊਗਾ,
ਹਾਂ। ਲੈ ਬਾਬਾ, ਸੱਚੀ ਗੱਲ ਐ ਇਹ?
ਪੱਕਾ ਗੱਲ ਹੈ।
ਲੈ ਬਾਬਾ ਜੀ, ਆਹ ਗੱਲ ਬਣ ਗਈ ਨਾ ਫਿਰ ਤਾਂ ਨਜ਼ਾਰੇ ਆ ਜਾਣਗੇ ਮੈਨੂੰ ਤਾਂ।
ਬਾਬਿਆਂ ਦਾ ਵਰਦਾਨ ਤੇਰੇ ਨਾਲ ਹੈ।
ਠੀਕ ਹੈ ਬਾਬਾ। ਬਾਬਾ ਜੀ ਮਿਲਣਾ ਹੋਵੇ ਫਿਰ ਕਿੱਥੇ ਮਿਲੋਗੇ ਤੁਸੀਂ?
ਚੰਗਾ ਆ ਆਪਣਾ ਉਹ ਨਹਿਰ ਦੇ ਉੱਤੇ ਡੇਰਾ ਹੈ ਪਿੱਪਲ ਦੇ ਥੱਲੇ, ਉੱਥੇ ਆ ਜੀ ਕਦੇ ਲੰਘਦਾ ਵੜਦਾ ਮਿਲ ਕੇ ਆਈ ਭਗਤਾ।
ਠੀਕ, ਜ਼ਰੂਰ ਬਾਬਾ। ਹੋਰ ਸੇਵਾ ਬਾਬਾ ਮੇਰੇ ਲਈ ਕੋਈ?
ਬਸ ਵਾਪਸ ਬਹੁਤ।
ਚਲ ਠੀਕ ਹੈ ਬਾਬਾ ਜੀ।
ਇਹ ਰਸਤਾ ਭਗਤਾ ਪਾਪੜਿਆਂ ਨੂੰ ਜਾਂਦਾ ਹੈ।
ਹਾਂ ਬਾਬਾ, ਸਿੱਧਾ ਵਗ ਜੀ ਬਸ, ਉਹ ਗੁਰਦੁਆਰੇ ਕੋਲੋਂ ਰਾਹ ਜਾਂਦਾ ਹੈਗਾ।
ਅੱਛਾ, ਪਿੰਡ ਨੂੰ ਨਿਕਲਿਓਗੇ।
ਹਾਂ, ਪਿੰਡ ਨੂੰ ਨਿਕਲੂਗਾ।
ਠੀਕ ਹੈ ਭਗਤਾ, ਚੰਗਾ ਭਗਤਾ, ਜਿਉਂਦਾ ਰਹਿ।
ਚੰਗਾ ਬਾਬਾ ਜੀ, ਜੈ ਹੋ।
ਲੈ ਦੱਸ, ਜੇ ਆਹ ਬੰਦੇ ਨੂੰ ਕੋਈ ਪੁੱਛੇ ਵੀ ਆ ਕੋਈ ਪਿਆਜ਼ ਨੇਗੇ, ਨਾ ਬਾਹਰੋਂ ਲਿਆ ਕੇ ਦੇਵੇ ਨਾ ਖੇਤ 'ਚ ਬੀਜੇ ਜਾ ਕੇ। ਆ ਪਿਛਲੇ ਸਾਲ ਦੇ ਨੇ, ਪਤਾ ਨਹੀਂ ਕੀ ਇਹਨਾਂ ਨੂੰ ਹੋ ਗਿਆ, ਇਹਦੇ ਵਰਗੇ ਸੁੱਕ ਗਏ, ਭੂਕਾਂ ਭੂਕਾਂ ਰਹਿ ਗਈਆਂ ਕੱਲੀਆਂ। ਕੀ ਕਰਾਂ ਮੈਂ, ਇਹਨੇ ਵੀ ਮੈਨੂੰ ਦੁਖੀ ਕੀਤਾ ਪਿਆਗਾ।
ਲੈ ਮੇਰੇ ਸਾਲੇ ਦੀ ਕੱਲੀ ਉਹ ਰੰਗੀ ਜਾਂਦੀ ਐ। ਉਹ ਬੋਲੀ ਜਾਇਆ ਕਰ ਤੂੰ ਸਾਰਾ ਦਿਨ।
ਬੇ ਬੋਲਾਂ ਨਾ ਤੇ ਹੋਰ ਕੀ ਕਰਾਂ? ਪਿਆਜ਼ ਦੇਖ ਲੈ ਕੀ ਐ ਇਹਨਾਂ 'ਚ।
ਆ ਲੈ ਫੜਾ, ਲੈ ਆ ਮੂਲੀਆਂ, ਬਣਾ ਲਈ ਹੁਣ ਤੂੰ ਪਰੌਂਠੇ ਮੂਲੀਆਂ ਵਾਲੇ ਗਏ ਤੇ ਆ ਦੇਖਣ ਵਾਲੇ ਕਿਹੜੇ ਕਿਹੜੇ ਮੂਲੇ ਨੇ ਸੁੱਖ ਨਾਲ।
ਇਹ ਮੂਲੀਆਂ ਆਪਣੇ ਖੇਤ 'ਚ ਹੋ ਗਈਆਂ ਏਡੀ ਏਡੀਆਂ।
ਤੇ ਆਪਣੇ ਕਾਹਨੂੰ ਹੋਈਆਂ ਨੇ, ਆਪਣੇ ਤਾਂ ਆਹ ਨੇ ਮੂਲੀਆਂ, ਇਹ ਉਹਦੇ ਲਿਆ ਛੜੇ ਦੇ ਪੱਟ ਕੇ।
ਅੱਛਾ, ਆ ਦੀਂਦੀ ਹੋਈ ਆ ਤੇਰੀ ਮਿਹਨਤ ਕਰੀ ਹੋਈ।
ਹਾਂ,
ਆ ਦੇਖ ਲੈ, ਉਹ ਛੜਾ ਜਿਹੜਾ ਸਾਰਾ ਦਿਨ ਉੱਥੇ ਖੇਤਾਂ ਦੇ ਵਿੱਚ ਲੱਗਿਆ ਰਹਿੰਦਾ, ਮਿੱਟੀ ਨਾਲ ਮਿੱਟੀ ਹੋ ਗਿਆ, ਉਹਦਾ ਦੇਖ ਲੈ ਕਿੰਨੀ ਵਧੀਆ ਮਿਹਨਤ ਆ ਗਈ।
ਉਹ ਫੇਰ ਕੀ ਹੋ ਗਿਆ, ਮੇਰੇ ਹੱਥ ਵੀ ਲੱਗ ਗਿਆ ਹੁਣ ਕੋਈ ਮੰਤਰ, ਟੈਨਸ਼ਨ ਨਾ ਲੈ, ਸਾਰਾ ਕੁਝ ਵਧੀਆ ਹੋਊਗਾ ਹੁਣ।
ਲੱਗ ਗਿਆ ਤੇਰੇ ਹੱਥ ਮੰਤਰ, ਪਤਾ ਨਹੀਂ ਕਿਹੜਾ ਤੂੰ ਮਾਰੇਂਗਾ ਇੱਥੇ ਜਿਹੜਾ।
ਉਹ ਚੰਗਾ ਚੰਗਾ, ਜਾ ਤੂੰ ਬਣਾ ਲੈ ਪਰੌਂਠੇ, ਬੋਲੀ ਜੰਨੀ ਐ ਚਬਰ ਚਬਰ।
ਬਣਾ ਲਾ ਪਰੌਂਠੇ, ਤੈਨੂੰ ਤਾਂ ਚਾਵਰ ਚਾਵਰ ਹੀ ਲੱਗਦੀ ਆ।
ਉਹ ਕਦੇ ਦਾ ਪਿਆਰ ਨਾਲ ਬੋਲ ਲਿਆ ਕਰ, ਰਿੰਗੀ ਜਾਣੀ, ਮੇਰੇ ਤਾਂ ਜੀ ਉੱਤਰ ਰਿਹਾ, ਸਹੁੰ ਲੱਗੇ।
ਮੇਰਾ ਵੀ ਤੇਰੇ ਤੋਂ ਜੀ ਉਤਰਿਆ ਪਿਆ, ਮੇਰਾ ਜੀ ਕਰਦਾ ਤੈਨੂੰ ਬਦਲਿਆ ਵਾਂ।
ਜਾ ਭੱਗ ਜਾ, ਭੱਗ ਜਾ, ਜਾ ਭੱਗ ਜਾ, ਲੱਗ ਜਾਂਦੀ ਰਿੰਗਣ ਕੱਟੇ ਵਾਂਗੂ ਕਹਿੰਦੇ ਮੈਨੂੰ।
ਤੈਨੂੰ ਤਾਂ ਕੱਟੇ ਵਾਂਗੂ ਹੀ ਲੱਗਦਾ ਵੀ ਕੱਟੇ ਵਾਂਗੂ ਰਿੰਗਦੀ ਆ। ਜਿਵੇਂ ਮੈਂ ਕੱਟਦੀ ਆ ਨਾ, ਜੇ ਕੋਈ ਹੋਰ ਕੱਟੇ ਤਾਂ ਪਤਾ ਲੱਗ ਜਾਵੇ ਤੈਨੂੰ।
ਉਹ ਚੰਗਾ ਚੰਗਾ, ਜਾ ਭੱਗ ਜਾ।
ਲੈ ਹਜੇ ਮੈਨੂੰ ਕਹਿੰਦਾ ਤਪਾ ਰੱਖੀ ਆ। ਦੱਸ ਇਹ ਬੰਦੇ ਤੋਂ ਤਾਂ ਮੈਂ ਦੁਖੀ ਹੋਈ ਪਈ ਆ। ਮੂਲੀਆਂ ਤਾਂ ਵਧੀਆ ਨੇ, ਚੱਲ ਪਰੌਂਠੇ ਤਾਂ ਵਧੀਆ ਬਣ ਜਾਣਗੇ, ਪਰ ਲੈ ਕੇ ਦੋ ਹੀ ਆਇਆ ਕੰਜਰ। ਆਹ ਦੇਖ ਲਾ, ਜਿਹੇ ਜਿਹਾ ਆਪ ਉਹੋ ਜਿਹੀ ਮੂਲੀ ਆ।
ਇਹ ਤਾਂ ਨਹੀਂ ਮੈਨੂੰ ਜ਼ਿੰਦਗੀ ਜਿਉਣ ਦਿੰਦੀ ਹੈਗੀ। ਜੇ ਤਾਂ ਮਿੱਤਰਾਂ ਨਜ਼ਾਰੇ ਲੈਣੇ ਨੇ ਫਿਰ ਤਾਂ ਮਾਰ ਸਾਧ ਵਾਲਾ ਮੰਤਰ ਦੇ ਨਾਲੇ ਵਰਤ ਕੇ ਦੇਖ ਲੈਣਾ ਵੀ ਕੰਮ ਕਰਦਾ ਕਿ ਨਾ ਬਾਬੇ ਵਾਲਾ ਮੰਤਰ। ਲੈ ਵੀ ਬਾਬਾ, ਆ ਡੈਣ ਨੂੰ ਕਰ ਦੇ ਗੈਪ ਮੇਰੇ ਘਰ ਚੋਂ।
ਭੋਰਾ ਡੱਕਾ ਤੋੜ ਕੇ ਰਾਜੀ ਨਹੀਂ, ਜੇ ਆਪ ਕੰਮ ਕਰੇ ਤਾਂ ਸਾਡੇ ਵਾਲੀਆਂ ਮੂਲੀਆਂ ਵੀ ਐਡੇ ਐਡੀਆਂ ਹੋਈਆਂ ਹੁੰਦੀਆਂ ਹੁਣ ਨੂੰ।
ਦੇਖਾਂ ਓਏ ਹੋ ਗਈ ਓਏ। ਲੈ ਓਏ ਮਨਾ ਦੇਖ, ਹੈਗੀ ਹੈ ਕਿ ਨਾ ਹੋਰੇ, ਮੈਨੂੰ ਤਾਂ ਲੱਗਦਾ ਹੋ ਗਈ ਗੈਪ। ਇੱਥੇ ਮੈਨੂੰ ਤਾਂ ਲੱਗਦਾ ਬਣ ਗਿਆ ਕੰਮ, ਪੂਰੀ ਰਹਿ ਗਈਆਂ ਮੂਲੀਆਂ ਹੀ ਆ ਤਾਂ। ਚਲ ਮੂਲੀਆਂ ਤਾਂ ਐ ਕਰੂੰਗਾ ਮੈਂ ਪੈਗ ਨਾਲ ਖਾਊਂਗਾ, ਹੁਣ ਕਿਹੜਾ ਟੈਨਸ਼ਨ ਹੈ ਵੀ ਉਹ ਬੋਲੂਗੀ। ਟੈਂ ਟੈਂ ਕਰੀ ਜਾਂਦੀ ਮੇਰੇ ਸਾਲੇ ਦੀ ਸਾਰਾ ਦਿਨ, ਕੰਨ ਖਾ ਕੇ ਰੱਖਦੀ ਸੀ। ਆਦਾ ਕੰਮ ਵਧੀਆ ਹੋ ਗਿਆ, ਬੋਲ ਮਾਰ ਕੇ ਦੇਖ ਲੈ ਕਿਤੇ ਉਰੀ ਨਾ ਹੋਵੇ। ਓ ਰੀਤ, ਓ ਰੀਤ, ਰੀਤ, ਮੈਨੂੰ ਤਾਂ ਲੱਗਦਾ ਹੋ ਗਿਆ ਕੰਮ ਜਿਹਾ ਬਣ ਗਿਆ। ਹੁਣ ਤਾਂ ਨਜ਼ਾਰੇ ਲਵਾਂਗੇ, ਨਜ਼ਾਰੇ ਆਉਣਗੇ, ਨਜ਼ਾਰੇ ਜਾਣਗੇ।
ਮਹਾਰਾਜ ਬਾਬਾ,
ਮਹਾਰਾਜ ਭਗਤਾ ਮਹਾਰਾਜ, ਉਹ ਠੀਕ ਹੋ?
ਬਾਬਾ ਪਹੁੰਚੇ ਹੋਏ ਲੱਗਦੇ ਹੋ, ਖੋਲ ਦੇ ਕਿਸਮਤ ਕੋਈ।
ਪਹੁੰਚੇ ਹੋਏ ਸੰਤ ਤਾਂ ਫੇਰ ਬਾਬਾ ਬਣਾ।
ਬਹਿ ਜਾ ਬਾਬਾ, ਬਹਿ ਜਾ, ਬਹਿ ਕੇ ਗੱਲ ਕਰਦੇ ਹਾਂ।
ਉਹ ਮੇਰੇ ਕੋਲ ਟਾਈਮ ਘੱਟ ਸੀਗਾ, ਬਿਠਾਓਗੇ?
ਬਹਿ ਜਾ ਬਾਬਾ, ਬਹਿ ਜਾ, ਕੋਈ ਨਾ। ਹੋਰ ਬਾਬਾ ਬਹਿ ਜਾ, ਖੋਲ ਦੇ ਕਿਸਮਤ ਮੇਰੀ ਬਾਬਾ, ਦੇ ਜਾ ਕੁਛ।
ਦੱਸ ਫਿਰ ਕੀ ਚਾਹੀਦਾ? ਤੇਰੀ ਕਿਸਮਤ ਬਣਦੀ ਪਈ ਆ ਹਲੇ।
ਹੋਰ ਬਾਬਾ।
ਅੱਛਾ, ਸ਼ਾਦੀ ਸ਼ੁਦੀ ਨਹੀਂ ਹੋਈ?
ਹਾਂ ਚਲ ਨਾ ਬਾਬਾ, ਹਲੇ ਕਿੱਥੇ।
ਅੱਜ ਕੱਲ ਮੈਂ ਤਵੀਤ ਦੇਣੇ ਬੰਦ ਕਰਤੇ ਸੀਗੇ। ਪਹਿਲਾਂ ਮੈਂ ਇੱਕ ਮਾਈ ਨੂੰ ਤਵੀਤ ਦੇ ਬੈਠਾ ਸੀ।
ਕੀ ਗੱਲ ਬਾਬਾ?
ਉਹ ਮੇਰੇ ਕੋਲ ਡੇਰੇ ਜੇ ਮਾਈ ਆਈ, ਕਹਿੰਦੀ ਬਾਬਾ ਜੀ ਤੇ ਸਾਡੀ ਮੁਰਗੀ ਤਾਂ ਆਂਡੇ ਦੇਣੋਂ ਹਟ ਗਈ।
ਅੱਛਾ ਅੱਛਾ,
ਮਾਂ ਠੀਕ ਹੈ ਬੀਬਾ, ਆਂਡੇ ਦੇਣ ਲੱਗ ਜੂਗੀ।
ਅੱਛਾ।
ਤੇ ਕਹਿੰਦੀ ਮੇਰਾ ਪੋਤਾ ਚੌਥੀ ਕਲਾਸ ਚ ਪੜ੍ਹਦਾ, ਸਕੂਲ ਨਹੀਂ ਜਾਂਦਾ।
ਫਿਰ ਜਾਣ ਲੱਗ ਗਿਆ ਬਾਬਾ?
ਜਾਣ ਕੀ ਲੱਗ ਗਿਆ, ਕੀ ਦੱਸਾਂ ਤੈਨੂੰ ਮੈਂ। ਆ ਡੱਬੀ ਦੇ ਵਿੱਚ ਆ ਵੇਖ।
ਇਹ ਤਾਂ ਬਾਬਾ ਜਰਦੇ ਵਾਲੀ ਲੱਗਦੀ ਐ।
ਉਹ ਨਹੀਂ, ਇਹ ਉਹ ਜਿਹੜੀਆਂ ਤੀਵੀਆਂ ਮੂੰਹ ਤੇ ਲਾਇਆ ਕਰਦੇ ਨੇ, ਉਹ ਆਉਂਦੀ ਐ ਚ। ਇਹ ਵਿਹਲੀ ਹੋਈ ਸੀ, ਮੈਂ ਲੈ ਲਈ ਵਿੱਚ।
ਅੱਛਾ ਅੱਛਾ, ਮੈਨੂੰ ਜਰਦੇ ਵਾਲੀ ਵਾਂਗੂ ਲੱਗਦੀ ਐ ਬਾਬਾ।
ਹਾਂ, ਮੈਂ ਡੱਬੀ ਦੇ ਵਿੱਚ ਉਹਨੂੰ ਤਬੀਤ ਦੇਤੇ ਵੀ ਆਹ ਤਾਂ ਮੁਰਗੀ ਦਾ ਤਬੀਤ ਏ ਤੇ ਆਹ ਤੇਰੇ ਪੋਤਰੇ ਦਾ ਤਬੀਤ ਏ।
ਅੱਛਾ।
ਇਹ ਮੁੰਡੇ ਦੇ ਗਲ 'ਚ ਪਾ ਦੀ, ਮੁੰਡਾ ਬੈਗ ਚੱਕ ਕੇ ਦੋ ਬੰਦਿਆ ਕਰੀ ਪਰੌਂਠੇ ਨਾਲ ਸਕੂਲ ਨੂੰ ਭੱਜਿਆ ਜਾਊਗਾ।
ਅੱਛਾ। ਅੱਛਾ। ਅੱਛਾ ਅੱਛਾ।
ਤੇ ਆਹ ਮੁਰਗੀ ਨੂੰ ਦੇ ਦੀ, ਮੁਰਗੀ ਦੇ ਗਲ 'ਚ ਬੰਨ੍ਹ ਦੀ, ਜਾਂ ਫਿਰ ਉਹਨੂੰ ਘੋਲ ਕੇ ਪਾਣੀ 'ਚ ਉਹਦੀ ਕੁੰਡੀ 'ਚ ਘੋਲ ਦੀ।
ਠੀਕ ਹੈ। ਅੱਛਾ। ਅੱਛਾ।
ਇਹ ਮੁਰਗੀ ਨੂੰ ਦੇ ਦੀ ਤੇ ਮੁਰਗੀ ਆਂਡੇ ਦੇਣ ਲੱਗ ਜੂਗੀ।
ਅੱਛਾ।
ਇੱਕ ਆਂਡਾ ਰੋਜ਼ ਦਿਆ ਕਰੂਗੀ, ਦੋ ਵੀ ਦੇ ਸਕਦੀ ਹੈ ਜੇ ਜ਼ਿਆਦਾ ਅਸਰ ਕਰ ਗਿਆ।
ਅੱਛਾ। ਅੱਛਾ। ਅੱਛਾ।
ਉਹਨੇ ਕੀ ਕੀਤਾ ਮਾਈ ਨੇ, ਜਿਹੜਾ ਮੁਰਗੀ ਨੂੰ ਦੇਣਾ ਸੀਗਾ ਤਵੀਤ, ਉਹ ਤਾਂ ਮੁੰਡੇ ਨੂੰ ਦੇਤਾ।
ਅੱਛਾ। ਅੱਛਾ।
ਉਹ ਉਲਟ ਹੋ ਗਿਆ, ਜਿਹੜਾ ਮੁੰਡੇ ਨੂੰ ਦੇਣਾ ਸੀ ਤਵੀਤ ਉਹ ਮੁਰਗੀ ਨੂੰ ਦੇਤਾ।
ਅੱਛਾ।
ਮੁਰਗੀ ਦਾ ਚੱਕ ਕੇ ਠੁੰਗ 'ਚ ਫਸਾ ਕੇ ਝੋਲਾ ਬੈਗ, ਉਹ ਤਾਂ ਸਕੂਲ ਨੂੰ ਭੱਜੀ ਜਾਵੇ,
ਅੱਛਾ, ਫਿਰ ਤਾਂ ਬਾਬਾ ਕਰਦਾ ਕਰਤੇ ਹੁਣ ਇਹਨਾਂ ਦੇ ਆ।
ਘਰ ਦਾ ਮੁਰਗੀ ਡਾਹ ਨਾ ਦੇਵੇ।
ਅੱਛਾ।
ਤੇ ਮੁੰਡਾ ਮੁਰਗੇ ਦਾ ਖੁੱਡੇ ਦਾ ਚੱਕਿਆ ਕਰੇ, ਉਹ ਮੂਹਰੋਂ ਡਰਿਆ ਕੁੜ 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 ਕੁੜ।
ਅੱਛਾ, ਵੇ ਵਿੱਚ ਆਵੇ।
ਉਹ ਬੁੜੀ ਉਹਦੀਆਂ ਲੱਤਾਂ ਫੜ ਕੇ ਬਾਹਰ ਖਿੱਚੇ ਖੁੱਡੇ ਚੋਂ।
ਅੱਛਾ। ਅੱਛਾ। ਅੱਛਾ।
ਉਹ ਮੇਰੇ ਕੋਲ ਆਈ, ਕਹਿੰਦੀ ਬਾਬਾ ਤਾਂ ਇਹ ਕੰਮ ਗਲਤ ਕਰਤਾ।
ਅੱਛਾ, ਫੇਰ ਨਹੀਂ ਬਾਬਾ ਮੈਂ ਲੈਂਦਾ ਇਹ, ਨਾ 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 ਨਾ, ਤਬੀਤ ਨਹੀਂ ਮੈਂ, ਇਹ ਤਾਂ ਬਾਬਾ ਪਿੱਛੇ ਪਾ ਲਿਆ, ਇਹ ਨਹੀਂ ਮੈਂ ਲੈਂਦਾ ਤਬੀਤ ਫਿਰ।
ਮੈਂ ਕਿਹਾ ਭਾਈ ਕੀ ਹੋ ਗਿਆ? ਕਹਿੰਦੀ ਸਾਡਾ ਤਾਂ ਉਹ ਨਹੀਂ ਤੈਨੂੰ ਇੱਕ ਦੇ ਦਾਂ। ਉਹ ਨਹੀਂ ਭਗਤਾ, ਤੈਨੂੰ ਮੈਂ ਕੋਈ ਤਾਗਾ ਤਬੀਤ ਨਹੀਂ ਦੇਣਾ ਹੈਗਾ।
ਅੱਛਾ ਬਾਬਾ।
ਹਾਂ, ਤੇਰੇ ਤੇ ਮੱਥੇ ਦੀ ਲਕੀਰਾਂ ਹੀ ਬਹੁਤ ਸਿੱਧੀਆਂ ਨੇ ਤੇ ਤੂੰ ਤਾਂ ਜੋ ਵੀ ਮੰਗੇਗਾ ਤੈਨੂੰ ਤਾਂ ਮੰਗਣ ਨਾਲ ਹੀ ਮਿਲੀ ਜਾਊਗਾ, ਤੈਨੂੰ ਤਾਂ ਬਿਨਾਂ ਮੰਗੇ ਹੀ ਮਿਲ ਜਾਊਗਾ।
ਅੱਛਾ ਬਾਬਾ। ਅੱਛਾ,
ਹਾਂ, ਮਨ ਰੱਖ, ਸ਼ਾਂਤੀ ਰੱਖ, ਅੰਦਰ ਟਿਕਾਈ ਰੱਖ, ਸਹਿਜ ਪੱਕੇ ਸੋ ਮੀਠਾ ਹੋਏ।
ਠੀਕ ਹੈ ਬਾਬਾ, ਠੀਕ ਹੈ, ਸਮਝ ਗਿਆ ਬਾਬਾ।
ਸਮਝਦਾ ਹੈ? ਚੰਗਾ ਭਗਤਾ ਸਾਧੂ, ਚੱਲਦੇ ਭਲੇ ਚੱਲ, ਨਗਰੀ ਬਸਦੀ ਭਲੀ।
ਚੰਗਾ ਬਾਬਾ ਫਿਰ ਮਹਾਰਾਜ ਬਾਬਾ।
ਹਾਂ, ਜੈ ਸੰਤਾਂ ਦੀ।
ਬਰਸੀਨ ਜੀ ਕਿਵੇਂ ਹੋਈ ਪਈ ਆ ਇਹ? ਇਹ ਵੀ ਮੈਨੂੰ ਲੱਗਦਾ ਜੁਰੀਆ ਮੰਗਦੀ ਆ ਹੁਣ। ਜੁਰੀਆ ਵੀ ਨਹੀਂ ਮਿਲਦਾ ਪਤੰਦਰ ਦਾ। ਕਰਿਆ ਤੀ ਫੋਨ ਨਾ ਸਟੇਟੀ ਚ ਆਇਆ, ਕਹਿੰਦੇ ਹਜੇ ਇਹ ਤਾਂ ਜੁਰੀਏ ਦੀ ਵੀ ਸ਼ਾਰਟੇਜ ਬਾਹਲੀ ਚੱਲਦੀ ਆ ਹੁਣ। ਚ ਬਾਬੇ ਵਾਲਾ ਵਰਦਾਨ ਕਿੱਦੇ ਕੰਮ ਆਊਗਾ? ਨਹੀਂ, ਬਾਬੇ ਨੇ ਕਿਹਾ ਸੀ ਸੱਚੇ ਮਨੋਂ ਧਿਆ ਕੇ ਜੋ ਮੰਗੇਗਾ ਮਿਲ ਜੂਗਾ। ਦੇਖ ਲੈਣਾ ਬਾਬੇ ਵਾਲਾ ਮੰਤਰ ਕਰਕੇ ਤਾਂ ਕੰਮ ਸੱਚੀਓ ਕਰ ਗਿਆ ਬਾਬੇ ਦਾ ਮੰਤਰ। ਓਏ ਕਿਆ ਬਾਤ ਹੈ, ਆ ਬੱਲੇ ਬੱਲੇ ਹੋ ਗਈ। ਪਿੰਡ ਵਾਲੇ ਤੋਂ ਪਹਿਲੀ ਆ ਗਿਆ ਆਪਣੇ ਕੋਲ ਤਾਂ ਜੁਰੀਆ। ਲੈ ਤਾਂ ਵਧੀਆ ਹੈ ਨਾ, IPL ਦਾ ਹੀ ਆ ਗਿਆ ਤਾਂ ਜਿਹੜਾ ਪਾਉਣੇ ਹੁੰਨੇ ਆਈ ਵਾਰੀ। ਇਹਦਾ ਵਧੀਆ ਸੁਣਦੀ ਬਾਬੇ ਨੇ ਤਾਂ ਕੰਮ ਵਧੀਆ ਹੋ ਗਿਆ, ਮੂਲੀਆਂ ਕੰਮ ਕਰ ਗਈਆਂ। ਲੈ ਵੀ ਫਿਰ ਪਾਈਏ ਆਪਾਂ।
ਕਮਾਲ ਹੋ ਗਈ ਯੂਰੀਆ। ਇਹ ਯੂਰੀਆ ਕਿੱਥੋਂ ਆਇਆ ਹੋਈ? ਇਹ ਤਾਂ ਮੈਨੂੰ ਲੱਗਦਾ ਬਾਈ ਮੋਰਸ ਨੂੰ ਆਖਿਆ ਸੀ ਸਟੇਟੀ ਜੋ ਦੇਖ ਕੇ ਗਏ। ਚੱਲ ਆਪਾਂ ਤਾਂ ਯੂਰੀਏ ਦੀ ਲੋੜ ਤੀ, ਯੂਰੀਏ ਪਾਣੇ ਦਾ ਕਮਾਲ ਹੋ ਗਈ ਬਾਈ, ਜਮੀ ਆਪੇ ਆ ਗਿਆ। ਚੱਲ ਫੇਰ ਪੁੱਛਾਂਗੇ ਬਾਈ ਨੂੰ, ਫੇਰ ਕਰਾਂ ਕਰ ਲਈ ਤਾਂ ਪਾਈਏ ਆਪਾਂ ਲਿਆਣੇ ਝੋਲੀ ਝੋਲੀ ਚੱਕ ਕੇ।
ਲੈ ਵੀ ਮਿੱਤਰਾ, ਰੇ ਤਾਂ ਪਾਤੀ ਆਪਾਂ ਨੇ, ਹੁਣ ਹਰਾ ਕਿਹੜਾ ਵੱਢੂਗਾ? ਬਾਬੇ ਵਾਲੀ ਸਕੀਮ ਫੇਰ ਦੇਖ ਲੈਨੇ ਆਪਾਂ ਵਰਤ ਕੇ। ਲੈ ਵੀ ਬਾਬਾ, ਹਰਾ ਵੱਢ ਦੇ ਮੇਰਾ। ਲੈ ਵੀ ਆ ਵੀ ਕੰਮ ਆ ਗਈ, ਸਕੀਮ ਲੋਟ ਬਣ ਗਈ ਆਪਣੀ ਤਾਂ ਭਰੀ, ਆਪਾਂ ਨੂੰ ਕੀ ਲੋੜ ਹੈ ਹੁਣ? ਆ ਤਾਂ ਨਜ਼ਾਰਾ ਹੀ ਆ ਗਿਆ ਹੁਣ ਤਾਂ, ਜਦੋਂ ਲੋੜ ਹੋਇਆ ਕਰੂਗੀ ਨਾ ਐਂ ਹੋ ਜਾ ਕਰੂ ਕੰਮ ਆਪਣਾ। ਲੈ ਵੀ ਪਾ ਲੈ ਮਿੱਤਰਾ।
ਚੱਲ ਬਾਈ ਵੜਦੇ ਆ ਹਰਾ, ਜਾ ਕੇ ਦੇਖਦੇ ਆ, ਡੰਗਰ ਵੀ ਭੁੱਖੇ ਖੜੇ ਹੋਣੇ ਘਰੇ। ਆ ਕੀ ਹਰਾ ਤਾਂ ਵੱਢਿਆ ਪਿਆ, ਇਹ ਕੌਣ ਵੱਢ ਗਿਆ? ਮੈਨੂੰ ਐ ਲੱਗਦਾ ਵੀ ਇਹ ਤਾਂ ਕੋਈ ਚੋਰੀਓਂ ਵੱਢਦਾ ਸੀ ਹਰਾ, ਆਪਾਂ ਨੂੰ ਦੇਖ ਕੇ ਭੱਜ ਗਿਆ ਛੱਡ ਕੇ। ਚੱਲ ਆਪਾਂ ਨੂੰ ਤਾਂ ਹਰਾ ਹੀ ਚਾਹੀਦਾ ਸੀ, ਡੰਗਰਾਂ ਨੂੰ ਪਾ ਲਾਂਗੇ। ਚੱਲ ਆਨੇ ਆ ਭਰੀਆਂ। ਹੋਰ ਬਾਈ ਇੰਦਰ ਆ ਗਿਆ?
ਹੋਰ ਯਾਰ, ਮੈਂ ਤਾਂ ਉਰੀ ਸੀ, ਮੈਂ ਤਾਂ ਬਸ ਉਹ।
ਬਾਈ ਜੇ ਯੂਰੀਆ ਜਾਰੀ ਦੀ ਲੋੜ ਹੋਊਗੀ ਯੂਰੀਆ ਪਾ ਲਈ, ਮੈਂ ਤਾਂ ਪਾ ਆਇਆ, ਮੈਨੂੰ ਆ ਗਏ ਤੇ ਮੇਰੇ ਕੋਲ ਦੋ ਥੈਲੇ।
ਤੇਰੇ ਕੋਲ ਕਿੱਥੋਂ ਆ ਗਈ ਥੈਲੇ?
ਬਾਈ ਕੋਈ ਸਟੈਟੀ ਸਟੂਟੀ ਵਾਲਾ ਦੇ ਗਿਆ, ਮੈਂ ਤਾਂ ਆਖਿਆ ਸੀ ਦੋ ਥੈਲਿਆਂ ਨੂੰ ਕਿਸੇ ਨੂੰ ਦੇ ਗਿਆ ਹੋਣਾ ਕੋਈ।
ਅੱਛਾ ਜੀ,
ਹਾਂ ਮੈਂ ਤਾਂ ਇੱਕ ਥੈਲਾ ਤਾਂ ਪਾਇਆ, ਇੱਕ ਪਿਆ, ਜੇ ਤੈਨੂੰ ਲੋੜ ਹੋਈ ਪਾ ਲਈ। ਹਾਂ ਮੈਂ ਤਾਂ ਜਾਂਦਾ ਬਾਈ ਘਰ ਨੂੰ, ਫਿਰ ਪਾ ਲਈ ਜੇ ਤੈਨੂੰ ਲੋੜ ਹੋਈ, ਕੋਠੇ 'ਚ ਪਿਆ।
ਚੱਲ ਕੋਈ ਨਹੀਂ। ਇਹਦੇ ਕੋਲੇ ਕਿੱਥੋਂ ਆ ਗਿਆ ਬਤੰਦਰ ਲਵੇ ਯੂਰੀਆ ਯਾਰ? ਯੂਰੀਆ ਤਾਂ ਸਾਰੇ ਪਿੰਡ 'ਚ ਨਹੀਂ ਆਇਆ ਹੈਗਾ ਹਜੇ, ਇਹਨੂੰ ਯੂਰੀਆ ਕੌਣ ਦੇ ਗਿਆ? ਮੈਨੂੰ ਤਾਂ ਐਂ ਵੀ ਮੈਂ ਕਹੂੰਗਾ ਮੈਂ ਯੂਰੀਆ ਪਾਤਾ, ਇਹ ਪਤੰਦਰ ਪਹਿਲੀ ਕਹਿੰਦਾ ਦੋ ਗੱਟੇ ਨੇ। ਜੈ ਹੋ ਬਾਬਿਆਂ ਦੀ।
ਜੈ ਹੋ ਭਗਤਾ ਜੈ।
ਉਹ ਬਾਬਾ ਕਿੱਥੇ ਡੇਰੇ ਲਾ ਰੱਖੇ ਨੇ ਤਾਂ ਇਹ ਜੰਗਲਾਂ ਦੇ ਵਿੱਚ?
ਤੂੰ ਕਿੱਧਰ ਫਿਰਦਾ ਅੱਜ ਬਾਬਿਆਂ ਦੇ ਪਿੱਛੇ ਪਿੱਛੇ?
ਉਹ ਬਾਬਾ ਮੈਂ ਤਾਂ ਤੇਰੇ ਕੋਲ ਹੀ ਆਇਆ ਸੀਗਾ।
ਕੀ ਗੱਲ ਹੋ ਗਈ?
ਜਿਹੜਾ ਤੈਂ ਮੈਨੂੰ ਵਰਦਾਨ ਦਿੱਤਾ ਸੀ ਉਹ ਤਾਂ ਤੇਰਾ ਸਹੀ ਆ, 100% ਕੰਮ ਕਰਦਾ ਹੈ।
ਹਾਂ ਦਿੱਤਾ ਸੀਗਾ। ਅੱਛਾ ਜੀ,
ਮੰਨ ਗਿਆ ਮੈਂ ਵੀ ਅੱਜ ਦੇ ਯੁੱਗ 'ਚ ਵੀ ਹੈਗਾ ਕੋਈ ਸੰਤ।
ਠੀਕ ਹੈ।
ਪਰ ਬਾਬਾ ਜਿਹੜੀ ਚੀਜ਼ ਮੈਂ ਮੰਗਦਾ ਮੈਨੂੰ ਤਾਂ ਮਿਲ ਜਾਂਦੀ ਐ, ਉਹ ਮੇਰੇ ਭਾਈ ਨੂੰ ਦੁੱਗਣੀ ਮਿਲਦੀ ਆ, ਦੋ ਚੀਜ਼ਾਂ ਮਿਲ ਜਾਂਦੀਆਂ ਨੇ। ਸੇਵਾ ਤੇਰੀ ਮੈਂ ਕਰੀ, ਇਹ ਤਾਂ ਫਿਰ ਗਲਤ ਗੱਲ ਹੈ ਬਾਬਾ।
ਫਿਰ ਭਗਤਾ ਬਾਬਿਆਂ ਦਾ ਦਿੱਤਾ ਹੋਇਆ ਵਰਦਾਨ ਗਲਤ ਨਹੀਂ ਹੋ ਸਕਦਾ।
ਫਿਰ ਬਾਬਾ ਐ ਕਿਵੇਂ ਹੋ ਸਕਦਾ?
ਸਾਡਾ ਵਰਦਾਨ ਸਹੀ ਹੈ। ਤੂੰ ਵੇਖ, ਤੂੰ ਕੋਈ ਗਲਤੀ ਨਾ ਕਰ ਬੈਠਾ ਹੋਵੇਂ।
ਮੈਨੂੰ ਲੱਗਦਾ ਇਹ ਸਾਰਾ ਕੁਛ ਉਹਦੇ ਖੇਤ ਚੋਂ ਮੂਲੀਆਂ ਪੱਟਣ ਕਰਕੇ ਹੋ ਰਿਹਾ। ਉਹ ਚੱਲ ਕੋਈ ਨਹੀਂ ਬਾਬਾ, ਮੈਂ ਆਪੇ ਦੇਖੂਗਾ ਫਿਰ ਇਹਦਾ ਹੱਲ ਤਾਂ ਮੈਨੂੰ ਕਰਨਾ ਪਊਗਾ ਕੋਈ ਹੱਲ।
ਤੂੰ ਬਹਿ ਕੇ ਸੋਚ ਕੇ ਤੇ ਚੰਗੀ ਤਰ੍ਹਾਂ।
ਚੱਲ ਕੋਈ ਨਹੀਂ ਬਾਬਾ, ਠੀਕ ਹੈ ਜੀ ਬਾਬਾ ਜੀ।
ਹਾਂ, ਸੋਚ ਕੇ ਵੇਖ, ਵਰਦਾਨ ਨਹੀਂ ਸਾਡਾ ਗਲਤ ਹੋ ਸਕਦਾ।
ਸਾਧ ਜਿਆਦਾ ਕਹਿੰਦਾ ਤੇਰੇ ਤੋਂ ਕੋਈ ਗਲਤੀ ਹੋਈ ਹੋਣੀ। ਮੇਰੇ ਤੋਂ ਕੀ ਇਹੀ ਗਲਤੀ ਹੋ ਗਈ? ਚੀਜ਼ ਮੈਂ ਇੱਕ ਮੰਗਦਾ, ਮੂਲੀਆਂ ਮੈਂ ਉਹਨੂੰ ਖਵਾਈਆਂ, ਚੀਜ਼ਾਂ ਇਹਨੂੰ ਦੋ ਦੋ ਮਿਲੀ ਜਾਂਦੀਆਂ ਨੇ। ਇਹਨੂੰ ਤਾਂ ਫਰੀ 'ਚ ਹੀ ਮਿਲੀ ਜਾਂਦੀਆਂ ਨੇ ਚੀਜ਼ਾਂ। ਕੁਛ ਤਾਂ ਕਰਨਾ ਪਊਗਾ ਮਨਾ, ਐਂ ਤਾਂ ਨਹੀਂ ਫਿਰ ਸ਼ਰੀਕ ਮੇਰੇ ਤੋਂ ਦੇਖਿਆ ਜਾਂਦਾ, ਦੋ ਦੋ ਚੀਜ਼ਾਂ ਹੁੰਦੀਆਂ ਨੇ ਇਹਦੇ ਕੋਲੇ। ਸਕੀਮ ਕੀ ਲਾਵਾਂ ਮੈਂ ਹੁਣ? ਐਂ ਕਰ ਮਨਾ, ਫਿਰ ਤੂੰ ਇੱਕ ਅੱਖ ਭੰਨ ਲੈ ਸਾਲੀ, ਮੈਨੂੰ ਤਾਂ ਇੱਕ ਅੱਖ ਨਾਲ ਦਿਖੂਗਾ। ਮੈਂ ਇੱਕ ਭੰਨੂਗਾ ਇਹਦੀਆਂ ਤਾਂ ਦੋ ਫੁੱਟਣਗੀਆਂ ਫਿਰ ਅੱਖਾਂ। ਚੱਕ ਫਿਰ ਚਾਕੂ ਚੁੱਕੂ ਜਾਂ ਕਿੱਥੇ ਆ? ਲੈ ਓਏ, ਕਰਕੇ ਕਰੜਾ ਜਿਹਾ ਕਰਾਂ ਦਿਲ ਮਾਰ ਲੈ ਓਏ, ਉਹਦੇ ਸਾਲੇ ਦੀਆਂ ਸ਼ਰੀਕ ਦੀਆਂ ਭੰਨ ਦੋਨੇ ਅੱਖਾਂ। ਐਂ ਤਾਂ ਨਹੀਂ ਕੰਮ ਬਣਦਾ ਹੈਗਾ। ਓ ਓਏ,
ਓਏ ਇੰਦਰਾ, ਕੀ ਕਰ ਲਿਆ ਇਹ ਤੈਂ? ਉਹ ਕੀ ਕਰ ਲਿਆ ਇਹ ਤੈਂ?
ਓਏ ਕੁਛ ਨਹੀਂ ਹੋਇਆ ਓਏ, ਤੂੰ ਪਰੇ ਵਗ ਜਾ ਓਏ ਤੂੰ।
ਤੈਂ ਕੀ ਕਰ ਲਿਆ ਓਏ ਇਹ?
ਓਏ ਤੂੰ ਪਰੇ ਵਗ ਜਾ ਓਏ।
ਨਾ ਫਿਰ ਮੈਂ ਕੀ ਲੈਣਾ?
ਆਏ ਹਾਏ ਓਏ, ਚੱਲ ਓਏ ਸਾਧ ਕੋਲੇ। ਓ ਬਾਬਾ ਓਏ, ਓ ਬਾਬਾ ਮਰ ਗਿਆ ਓਏ ਮੈਂ ਤਾਂ ਓਏ।
ਉਹ ਕੀ ਹੋ ਗਿਆ ਭਗਤਾ ਤੈਨੂੰ?
ਓ ਬਾਬਾ ਮੈਂ ਤਾਂ ਆਪਦੀ ਅੱਖ ਭੰਨ ਲਈ।
ਤੈਂ ਕਾਹਤੋਂ ਭੰਨ ਲਈ ਅੱਖ ਆਪਦੀ?
ਓ ਬਾਬਾ ਤਾਂ ਜਿਹੜਾ ਵਰਦਾਨ ਦਿੱਤਾ ਸੀ, ਮੈਂ ਜਿਹੜੀ ਚੀਜ਼ ਮੰਗਦਾ ਸੀ ਮੇਰੇ ਭਾਈ ਨੂੰ ਦੋ ਦੋ ਹੋਈ ਜਾਂਦੀਆਂ ਤੀਆਂ।
ਅੱਛਾ।
ਮੈਂ ਤਾਂ ਹਰਖ ਚੜ ਗਿਆ, ਮੇਰੇ ਤੋਂ ਨਹੀਂ ਜਰੀਆਂ ਗਈਆਂ ਹੈਗੀਆਂ। ਮੈਂ ਤਾਂ ਆਪਦੀ ਅੱਖ ਭੰਨ ਲਈ, ਹੁਣ ਉਹਦੀਆਂ ਦੋ ਅੱਖਾਂ ਕਿਉਂ ਨਹੀਂ ਭੰਨੀਆਂ, ਤੂੰ ਮੈਨੂੰ ਐਂ ਦੱਸ।
ਉਹ ਭਗਤਾ, ਤੂੰ ਤਾਂ ਪਾਪਾਂ ਦਾ ਪੁਤਲਾ ਹੈ, ਮਨ 'ਚ ਹਲੇ ਵੀ ਪਾਪ ਲਈ ਫਿਰਦਾ, ਆਪਦੇ ਭਰਾ ਬਾਰੇ ਮਾੜਾ ਸੋਚਦਾ ਏ।
ਬਾਬਾ ਫਿਰ ਹੁਣ ਮੈਂ ਕੀ ਕਰਾਂ, ਮੈਨੂੰ ਦੱਸ ਤਾਂ ਦੇ।
ਤੂੰ ਐ ਨਿਗਾਹ ਮਾਰ ਕੇ ਦੇਖ, ਜਿੱਦੇ ਤੂੰ ਬਾਬਿਆਂ ਦਾ ਭੁੱਖਿਆਂ ਦਾ ਢਿੱਡ ਭਰਿਆ ਸੀਗਾ, ਉਹਦੇ ਤੇਰੇ ਕੋਲ ਕੋਈ ਗਲਤੀ ਹੋ ਗਈ ਹੋਵੇ, ਕਿਸੇ ਲਾਲਚ 'ਚ ਆਇਆ ਹੋਵੇ।
ਉਸ ਦਿਨ ਬਾਬਾ ਲੈ ਓਏ ਖਵਾਈਏ ਬਾਪੇ ਨੂੰ ਤਾਂ ਮੂਲੀਆਂ, ਤਾਂ ਮੂਲੀਆਂ ਮਾੜੀਆਂ ਨੇ, ਇਹਦੇ ਨਾਲ ਕਿੱਥੇ ਰੱਜੂਗਾ। ਮੈਂ ਤਾਂ ਮੂਲੀਆਂ ਪਹਿਲੀ ਵੱਟ ਤੇ ਥੋੜੀਆਂ ਨੇ, ਇਹਦੇ ਉਹ ਪੱਟਦਾ ਫਿਰ ਫਰੀ ਤੇ। ਆਹ ਦੇਖ ਪਤੰਦਰ ਨੇ ਤਾਂ ਆਲੂਆਂ 'ਚ ਵੀ ਮੂਲੀਆਂ ਲਾਤੀਆਂ, ਨਾਲੇ ਆਲੂ ਹੋ ਜਾਣਗੇ ਨਾਲੇ ਮੂਲੀਆਂ। ਬੰਦਾ ਸਕੀਮੀ ਆ ਇਹ। ਆਹਾ ਹਾ ਹਾ, ਦੇਖ ਆਹ ਨੇ ਮੂਲੀਆਂ, ਤਾਂ ਇਹਦੇ ਨਾਲ ਰੱਜੂਗਾ ਸਾਧ ਤਾਂ। ਲੈ ਮਨਾ। ਬਾਬਾ ਜੀ ਆਹ ਗਲਤੀ ਹੋ ਗਈ ਮੇਰੇ ਤੋਂ ਤਾਂ, ਮੈਂ ਤਾਂ ਲਾਲਚ ਦੇ ਵਿੱਚ ਆਪਦੇ ਘਰ ਵਾਲੀ ਵੀ ਭਜਾਤੀ ਵੀ ਨਜ਼ਾਰੇ ਲਊਂਗਾ, ਮੇਰੇ ਭਾਈ ਦਾ ਮਾੜਾ ਸੋਚਣ ਲੱਗ ਗਿਆ।
ਅੱਛਾ,
ਹੁਣ ਬਾਬਾ ਮੈਨੂੰ ਹੱਲ ਦੱਸ ਦੇ, ਮੇਰੀ ਤਾਂ ਅੱਖ ਫੁੱਟ ਗਈ, ਮੈਂ ਕੀ ਕਰਾਂ?
ਤੂੰ ਤਾਂ ਗਲਤੀਆਂ ਕਰੀ ਕਈ ਕਰੀ ਬੈਠਿਆ ਭਗਤਾ, ਤੂੰ ਐਦਾਂ ਕਰ ਤੇ ਆਪਣੇ ਭਰਾ ਨੂੰ ਤੇਰੇ ਨਾਲ ਰਲਾ ਲੈ, ਜਿਹੜਾ ਤੇਰੇ ਭਰਾ ਨੂੰ ਡਬਲ ਮਿਲਦਾ ਤੇਰੇ ਘਰ ਆਉਣ ਲੱਗ ਜੂਗਾ।
ਹਾਂ ਬਾਬਾ, ਰਲਾ ਲੂੰਗਾ ਬਾਬਾ। ਸੱਚੀ ਬਾਬਾ?
ਹਾਂ,
ਲੈ ਆ ਤਾਂ ਤੇਰੀ ਗੱਲ ਠੀਕ ਹੈ ਬਾਬਾ, ਹੋਰ ਕੋਈ ਗੱਲ?
ਜਿਹੜੀ ਤੇਰੀ ਪਤਨੀ ਤੂੰ ਗਾਇਬ ਕੀਤੀ ਆ ਘਰੋਂ, ਉਹਨੂੰ ਵੀ ਘਰ ਬੁਲਾ ਲੈ।
ਉਹ ਬਾਬਾ ਉਹਨੂੰ ਨਹੀਂ ਮੈਂ ਬੁਲਾਉਂਦਾ ਹੈਗਾ, ਉਹ ਡੈਣ ਨੂੰ ਬੁਲਾ ਕੇ ਮੈਂ ਕੀ ਕਰੂੰਗਾ?
ਇਹਦੇ
ਉਹ ਤਾਂ ਮੇਰਾ ਸਿਰ ਖਾਈ ਜਾਂਦੀ ਹੈ, ਟੈਂ ਟੈਂ ਕਰਦੀ ਆ, ਮੈਂ ਉਹਨੂੰ ਨਹੀਂ ਬੁਲਾਉਂਦਾ।
ਉਹ ਨਹੀਂ ਖਾਂਦੀ। ਇਹ ਤਾਂ ਵਰਦਾਨ ਮੰਨਣੇ ਪੈਣਗੇ ਤੈਨੂੰ, ਇਹ ਦੋਏ ਕੰਮ ਕਰ ਲੈ, ਤੇਰੇ ਘਰ ਤੇ ਰੱਖਿਆ ਜੂਗੀ।
ਪਰ ਬਾਬਾ ਤੇਰੀ ਗੱਲ ਵੀ ਸਹੀ ਹੈਗੀ, ਮੈਂ ਕਿੱਥੇ ਚੁੱਲ੍ਹੇ 'ਤੇ ਫੂਕਾਂ ਮਾਰੂੰਗਾ? ਮੇਰੇ ਤਾਂ ਇੱਕ ਅੱਖ ਫੁੱਟ ਗਈ, ਇੱਕ ਅੱਖ ਮੀਚ ਕੇ ਫੂਕ ਵੀ ਨਹੀਂ ਵੱਜਣੀ ਮੇਰੇ ਤੋਂ ਤਾਂ, ਚੁੱਲ੍ਹੇ ਦੇ ਵਿੱਚ ਵੀ ਅੱਗ ਮਚਾ ਲੂੰਗਾ। ਚੱਲ ਮੈਂ ਬੁਲਾ ਲੈਣਾ ਫਿਰ ਉਹਨੂੰ ਹੁਣ ਮੈਂ।
ਹਾਂ, ਉਹਨੂੰ ਘਰੇ ਬੁਲਾ ਲੈ, ਆਪਣੇ ਭਰਾ ਨੂੰ ਨਾਲ ਰਲਾ ਲੈ।
ਠੀਕ ਹੈ ਬਾਬਾ। ਲੈ ਵੀ ਬਾਬਾ, ਮੇਰੇ ਘਰ ਵਾਲੀ ਨੂੰ ਵਾਪਸ ਭੇਜ ਦੇ ਬਾਬਾ ਓਏ ਮੇਰਿਆ।
ਆ ਗਈ ਤੂੰ ਭਗਵਾਨੇ। ਉਹ ਮੇਰੀ ਤਾਂ ਅੱਖ ਵੀ ਵਾਪਸ ਆ ਗਈ ਓਏ।
ਨਾ ਕੰਜਰਾ, ਮੈਨੂੰ ਹੁਣ ਕੀ ਕਰਨ ਨੂੰ ਬੁਲਾਇਆ ਸੀ? ਚੰਗੀ ਭਲੀ ਨਜ਼ਾਰੇ ਲੈਂਦੀ ਸੀ ਉੱਥੇ ਮੈਂ।
ਉਹ ਮੇਰਾ ਤਾਂ ਜੀ ਨਹੀਂ ਲੱਗੇ ਹੈਗੇ ਤੇਰੇ ਬਿਨਾ।
ਉਹ ਬਸ ਬਸ, ਤੂੰ ਰਹਿਣ ਦੇ, ਪੰਪ ਨਾ ਮਾਰ ਮੈਨੂੰ।
ਉਹ ਪੰਪ ਕਾਹਨੂੰ ਮਾਰਦਾ, ਮੇਰਾ ਤਾਂ ਔਖਾ ਹੋ ਗਿਆ ਤੇਰੇ ਬਿਨਾ, ਸਹੁੰ ਲੱਗੇ।
ਬੇ ਮੈਨੂੰ ਸਾਰਾ ਕੁਝ ਦੀਂਦਾ ਸੀ ਉੱਪਰ, ਇੱਕ ਮੈਂ ਕੁਝ ਕਰ ਨਹੀਂ ਸੀ ਸਕਦੀ। ਮੈਂ ਤਾਂ ਆਉਣਾ ਹੀ ਨਹੀਂ ਚਾਹੁੰਦੀ ਸੀ ਤੇਰੇ ਕੋਲੇ, ਕਾਹਤੇ ਤੂੰ ਮੈਨੂੰ ਦੁਬਾਰੇ ਬੁਲਾ ਲਿਆ?
ਆ ਦੇਖ ਲੈ ਬਾਬਾ, ਇਹਨੂੰ ਬੁਲਾ ਕੇ ਕੀ ਕਰਾਂ।
ਬਾਬਾ ਦਈ ਮਾੜਾ ਜਿਹਾ ਟਾਂਗ ਮੈਨੂੰ।
ਓ ਖੜ ਜਾ, ਉਹ ਕਿਉਂ ਮਾਰੇਂਗੀ?
ਕੰਜਰਾ ਤੂੰ ਇੱਥੇ। ਹਾਂਜੀ, ਸਾਰਿਆਂ ਨੂੰ ਪਹਿਲਾਂ ਸਾਡੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਿਹੜੀ ਵੀਡੀਓ ਤੁਸੀਂ ਹੁਣੇ ਹੁਣੇ ਦੇਖੀ ਆ, ਇਹ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ।
ਤੇ ਬਾਈ ਬਾਕੀ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਬਾਈ, ਹਨਾ? ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਜਿੰਨੀ ਵੀ ਹੋ ਸਕਦੀ ਹੈ ਬਾਬੇ ਸਪੋਰਟ ਕਰੋ। ਆਪਾਂ ਤੁਹਾਡੇ ਵਾਸਤੇ ਘੈਂਟ ਤੋਂ ਘੈਂਟ, ਬੰਬ ਤੋਂ ਬੰਬ ਵੀਡੀਓ ਲੈ ਕੇ ਆਉਂਦੇ ਰਵਾਂਗੇ। ਤੇ ਬਾਕੀ ਬਾਬਾ ਜੀ ਦੱਸੋ ਜੀ ਤੁਸੀਂ ਹੁਣ।
ਜਿੰਨੇ ਤੁਸੀਂ ਵੱਧ ਤੋਂ ਵੱਧ ਕਮੈਂਟ ਕਰੋਗੇ, ਓਨੀ ਬਾਬੇ ਤੁਹਾਨੂੰ ਵੱਧ ਤੋਂ ਵੱਧ ਵਰਦਾਨ ਦੇਣਗੇ। ਭਗਤੋ, ਕਿਰਪਾ ਕਰੋ,
ਤੇ ਬਾਬਿਆਂ ਦੀ ਕਿਰਪਾ ਬਣੀ ਰਹੂਗੀ, ਹਨਾ?
ਬਣੀ ਰਹੂਗੀ ਭਗਤਾਂ ਦੇ ਨਾਲ।
ਦੋ ਦੋ ਚੀਜ਼ਾਂ ਵੀ ਬਣਦੀਆਂ ਬਾਬਾ।
ਡਬਲ ਮਿਲਣਗੀਆਂ, ਡਬਲ ਭਗਤੋ।
ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜਿਨ੍ਹਾਂ ਨੇ ਨਹੀਂ ਕੀਤਾ।